ਆਪਣੇ ਮੁਲਕ ਦੇ ਪੁਜਾਰੀ, ਭਾਵੇਂ ਉਹ ਸਿੱਖ ਪੁਜਾਰੀ ਸੀ, ਭਾਵੇਂ ਹਿੰਦੂ ਧਰਮ ਦੇ ਪੁਜਾਰੀ ਸੀ ਤੇ ਭਾਵੇਂ ਇਸਲਾਮ ਦੇ ਪੁਜਾਰੀ ਸੀ, ਅੰਗਰੇਜ਼ ਦੇ ਨਾਲ ਖੜੇ ਸੀ। ਆਖਣਗੇ ਰਾਜ ਬੜਾ ਚੰਗਾ ਸੀ ਜੀ ਮਲਕਾ ਦਾ, ਨਾਲੇ ਰਾਜ ਮਲਕਾ ਦਾ ਕਹਿੰਦੇ ਆ।
ਮਹਾਰਾਜੇ ਨਾਭੇ ਨੇ ਵਿਰੋਧ ਕੀਤਾ।
ਥੋੜਾ ਜਿਹਾ।
ਹੁਣ ਅਕਾਲੀ ਦਲ ਕਿੱਥੇ ਖੜਾ ਹੈ ਅੱਜ ਦਾ ਅਕਾਲੀ ਦਲ?
ਅੱਜ ਕੱਲ੍ਹ ਤਾਂ ਅਕਾਲੀ ਦਲ ਦੀ ਨਾ ਥੋੜੀ ਜਿਹੀ ਚਾਦਰ ਪਾਟੀ ਪਈ। ਕਹਿੰਦਾ ਤਾਂ ਪੰਜਾਬ ਦੀ ਪਾਰਟੀ ਸੀ ਤੇ ਕਾਨੂੰਨ ਜਿਹੜੇ ਤਿੰਨ ਕਾਨੂੰਨ ਆਏ ਸੀਗੇ ਕਿਸਾਨ ਵਿਰੋਧੀ, ਉੱਥੇ ਕਿਸੇ ਹੋਰ ਨਾਲ ਖੜਾ ਸੀ। ਹੁਣ ਅਸੀਂ ਜੀ ਹਾਂ ਹਾਂ ਬਕਾਇਦਾ ਬਕਾਇਦਾ ਕਿਸਾਨ ਵਿਰੋਧ
ਜਿਹੜੇ ਕਿਸਾਨ ਵਿਰੋਧ ਕਰ ਰਹੇ ਆ ਹੁਣ ਬੀਜੇਪੀ ਦਾ, ਉਹਦਾ ਅਸਰ ਪਊਗਾ ਤੁਹਾਨੂੰ ਲੱਗਦਾ ਵੋਟ ਬੈਂਕ ਤੇ? ਪੰਜਾਬ 'ਚ ਬੀਜੇਪੀ ਨੂੰ ਵੋਟ ਨਹੀਂ ਪੈਂਦੀ?
ਕਿਸਾਨ ਨਹੀਂ ਪਾਊ।
ਰਵਨੀਤ ਬਿੱਟੂ ਪਲਟੀ ਮਾਰ ਕੇ, ਕੀ ਲੱਗਦਾ ਤੁਹਾਨੂੰ?
ਆਪਾਂ ਨੂੰ ਸ਼ਾਇਦ ਇਹ ਪਲਟੀ ਮਾਰਦਾ ਵੱਜਦਾ ਹੋਵੇ, ਇਹਨੂੰ ਐਂ ਲੱਗਦਾ ਵੀ ਆਪਾਂ ਛਾਲ ਮਾਰਤੀ।
ਇਖਲਾਕ ਕੋਈ ਨਹੀਂ।
ਜਿਹੜਾ ਮਰਜ਼ੀ ਦਾੜੀ ਵਾਲਾ ਭਾਵੇਂ ਸਾੜੀ ਵਾਲਾ, ਜਿਹੜਾ ਵੀ ਪੋਲੀਟੀਸ਼ਨ ਹੈ,
ਸਾੜੀ ਵਾਲੇ ਕਿਹੜੇ ਆ?
ਜਿੰਨੇ ਵੀ ਹਨ, ਇਹ ਜਦੋਂ ਇਕੱਠੇ ਬਹਿੰਦੇ ਨੇ ਕਲੱਬਾਂ 'ਚ, ਲੋਕਾਂ ਨੂੰ ਟੀਚਰਾਂ ਕਰਦੇ ਆ ਵੀ ਇਹਨਾਂ ਨੂੰ ਕੀ ਪਤਾ, ਇਹਨਾਂ ਦੇ ਚਾਰ ਮਾਰੋ ਛੱਤਰ ਆ, ਸਵੇਰੇ ਤੜਕੇ ਭੁੱਲ ਜਾਂਦੇ ਆ। 1.75 ਕਰੋੜ ਤੋਂ ਵੱਧ ਬੰਦਾ ਇਹਨਾਂ ਨੇ ਉਜਾੜਿਆ ਤੇ ਧੀਆਂ ਭੈਣਾਂ ਦੀ ਜਿਹੜੀ ਇੱਜ਼ਤ ਹੈ ਖੇ ਖਰਾਬੀ ਹੋਈ ਉਹ ਵੱਖਰੀ ਹੈ। ਧਾਰਮਿਕ ਪਾਰਟੀ ਦਾ ਕਿਸੇ ਨੇ ਵੀ ਆਪਣੇ ਆਪ ਨੂੰ ਮੰਨਣਾ ਇਹ ਲੋਕ ਰਾਜ ਦੀ ਪਹਿਲੀ ਬੇਇੱਜ਼ਤੀ ਹੈ।
ਅਕਾਲੀ ਦਲ ਕਹਿੰਦਾ ਇਹ ਸਿੱਖਾਂ ਦੀ ਪਾਰਟੀ ਆ।
ਇਹ ਵੀ ਗੱਲ ਗਲਤ ਹੈ,
ਵੀ ਤੁਹਾਨੂੰ ਵੀ ਇਹ ਲੱਗਦਾ ਵੀ ਆਊਗਾ ਤਾਂ ਮੋਦੀ,
ਮੈਂ ਨਹੀਂ ਮਹਿਸੂਸ ਕਰਦਾ। ਕੋਈ ਕਹਿੰਦਾ ਹਿੰਦੂ ਰਾਜ,
ਉਸ ਰੰਗ ਨਾਲ ਵੋਟ ਤਾਂ ਪੈ ਰਿਹਾ ਨਾ, ਤੇ ਵੋਟ ਨਾਲ ਹੀ ਸੱਤਾ ਆਉਣੀ ਹੈ।
ਵੋਟ ਪੈ ਰਿਹਾ ਜ਼ਰੂਰ, ਬਹੁਤ ਵੱਡਾ ਵੋਟ ਪੈ ਰਿਹਾ।
ਰਾਹੁਲ ਗਾਂਧੀ ਇਸ ਕਾਬਲ ਹੈਗਾ ਵੀ ਮੋਦੀ ਦੇ ਬਰਾਬਰ ਲੜ ਸਕੇ ਤੇ ਲੋਕ ਉਹਨੂੰ ਐਕਸੈਪਟ ਕਰ ਲੈਣਗੇ ਤੇ ਪ੍ਰਧਾਨ ਮੰਤਰੀ ਦੇ ਰੂਪ 'ਚ ਦੇਖਣਗੇ?
ਨਹੀਂ ਨਹੀਂ, ਐਕਸੈਪਟ ਕਰਨ ਵਾਸਤੇ ਕਿਹੜੇ ਬਾਗ ਦੀ ਮੂਲੀ ਕੀਤਾ ਜਾ ਸਕਦਾ? ਇਕੱਲਾ ਜੇ ਮੰਨ ਲਓ ਕਰ ਕੀ ਉਹ ਲੱਤ ਤੋੜ ਦੂ ਹਿੰਦੁਸਤਾਨ ਦੀ। ਮੈਨੂੰ ਇੰਨਾ ਜ਼ਰੂਰ ਹੈ ਵੀ ਦੂਜਿਆਂ ਦੇ ਮੁਕਾਬਲੇ ਘੱਟ ਬੇਈਮਾਨ ਹੈ।
ਸੱਤਾ ਨਹੀਂ ਦੇਖੀ ਨਾ ਉਹਨੇ।
ਨਾ ਨਾ, ਸੱਤਾ ਘਰ ਦੇ ਵਿੱਚ ਜੰਪ ਵਾਲਾ ਹੈ।
ਡੇਰੇ ਦੇ ਵੋਟ ਦਾ ਫਰਕ ਪਊਗਾ ਰਾਮ ਰਹੀਮ ਵਾਲੇ ਦਾ?
ਹਾਂ, ਡੇਰਾ ਬੜਾ ਵੱਡਾ ਹੈ। ਇੱਕ ਵਾਰੀ ਅਕਾਲੀ ਦਲ ਦੇ 27 MLA ਹਰਾਤੇ ਸੀ ਉਹਨੇ।
ਇਹ ਰਾਮ ਰਹੀਮ ਪਾਵਰਫੁਲ ਅੰਦਰ ਬਹਿ ਕੇ ਵੀ।
ਸਾਡੇ ਇਲਾਕੇ 'ਚ ਇਹ ਕਿਹਾ ਜਾਂਦਾ ਵੀ ਬਾਬੇ ਨੇ ਸਾਰਾ ਕਲਯੁਗ ਆਪਦੇ ਸਿਰ 'ਚ ਲੈ ਰੱਖਿਆ।
ਇਹ ਕੌਣ ਕਹਿੰਦਾ?
ਅੱਜ ਵੀ ਕਹਿੰਦੇ ਆ। ਮੈਂ ਜ਼ਿਲ੍ਹਾ ਸਰਸੇ ਦਾ ਰਹਿਣ ਵਾਲਾ, ਮੈਨੂੰ ਪਤਾ ਹੈ।
ਨਹੀਂ, ਉਹ ਜੇ ਉਹ ਜੇਲ੍ਹ ਜਾਣ ਦਾ ਉਹਨਾਂ ਨੇ ਕੀ ਮੰਨਿਆ ਵੀ ਬਾਬਾ
ਆ ਤੇ ਕਲਯੁਗ ਆਪਦੇ ਸਿਰ 'ਚ ਲੈ ਕੇ ਬਹਿ ਗਿਆ। ਕਲਯੁਗ ਸਾਲਾ ਇੰਗਲੈਂਡ 'ਚ ਨਹੀਂ ਜਾਂਦਾ, ਅਮਰੀਕਾ 'ਚ ਨਹੀਂ ਜਾਂਦਾ, ਰੂਸ 'ਚ ਨਹੀਂ ਜਾਂਦਾ, ਅਫਗਾਨਿਸਤਾਨ 'ਚ ਨਹੀਂ ਜਾਂਦਾ, ਆਉਂਦਾ ਆਪਣੇ ਹੀ ਹੈ। ਕਲਯੁਗ ਜਦੋਂ ਆਊ ਹਿੰਦੁਸਤਾਨ 'ਚ ਹੀ ਆਊ, ਇੰਗਲੈਂਡ 'ਚ ਕਦੇ ਗਿਆ?
ਬਾਰਡਰ ਨਹੀਂ ਟੱਪਦਾ।
ਹਾਂ, ਬਾਰਡਰ ਟੱਪ ਹੀ ਨਹੀਂ ਸਕਦਾ। ਉਹਨਾਂ ਨੇ ਚਾਰ ਮਾਰਨੇ ਛੱਤਰ ਇਹਨਾਂ ਦੇ ਕਲਯੁਗ ਦੇ।
ਭਾਜਪਾ 400 ਪਾਰ ਦਾ ਦਾਅਵਾ ਕਰ ਰਹੀ ਹੈ। ਪੰਜਾਬ ਦੇ ਸਿਨੈਰੀਓ ਰੋਜ਼ ਬਦਲ ਰਹੇ ਹੈ, ਤਬਦੀਲ ਹੋ ਰਹੀਆਂ ਘਟਨਾਵਾਂ 'ਚ ਆਮ ਬੰਦਾ ਕੀ ਸੋਚ ਰਿਹਾ, ਇਹਦੇ ਤੇ ਜ਼ਿਕਰ ਕਰਾਂਗੇ ਅੱਜ ਗੱਲ ਬਾਪੂ ਬਲਕੌਰ ਸਿੰਘ ਹੋਣਾ ਨਾਲ ਲੁਧਿਆਣੇ ਤੋਂ। ਬਹੁਤ ਸਵਾਗਤ ਹੈ ਬਾਪੂ ਜੀ।
ਜਿਉਂਦੇ ਰਹੋ ਜੀ, ਜਿਉਂਦੇ ਰਹੋ।
ਰਵਨੀਤ ਬਿੱਟੂ ਪਲਟੀ ਮਾਰ ਕੇ, ਕੀ ਲੱਗਦਾ ਤੁਹਾਨੂੰ?
ਆਪਾਂ ਨੂੰ ਸ਼ਾਇਦ ਇਹ ਪਲਟੀ ਮਾਰਦਾ ਵੱਜਦਾ ਹੋਵੇ, ਇਹਨੂੰ ਐਂ ਲੱਗਦਾ ਵੀ ਆਪਾਂ ਛਾਲ ਮਾਰਤੀ।
ਹਾਂ, ਟਪੂਸੀ ਟਪੂ,
ਹੈਂ, ਆਪਣੇ ਹਾਂਜੀ ਟਪੂਸੀ ਛਾਲ ਵੀ ਟਪੂਸੀ ਵਾਲੀ ਹੈ। ਤੇ ਸਿਆਸੀ ਸਿਆਲਾ ਛਾਲਾਂ ਨੇ ਸਿਆਸੀ ਇੱਕ ਪਿੱਛੇ 3-4 ਮਹੀਨਿਆਂ ਤੋਂ ਲਗਾਤਾਰ ਸਿਆਸੀ ਪਾਰਟੀਆਂ ਦੇ ਇੱਕ ਪਾਰਟੀ ਜਿਹੜਾ ਕਿਰਦਾਰ ਹੈ ਨਾ, ਪਾਰਟੀ ਦਾ ਕਿਰਦਾਰ, ਉਹਦੇ ਤੋਂ ਪਾਰਟੀ ਦੇ ਬੰਦੇ ਵੱਡੇ ਵੱਡੇ ਖੱਬੀ ਖਾਨ ਵੀ ਤਿਲਕਦੇ ਵੇਖੇ।
ਇਖਲਾਕ ਕੋਈ ਨਹੀਂ,
ਅਖਲਾਕ ਦੇ ਤਾਂ ਸੱਟ ਵੱਜੀ ਵੱਜੀ ਹੈ, ਜਾਂ ਤਾਂ ਕੋਈ ਉਹਦਾ ਕਾਰਨ ਦੱਸਿਆ ਜਾਵੇ, ਰਾਜਨੀਤਿਕ ਕਾਰਨ, ਆਰਥਿਕ ਕਾਰਨ, ਸੱਭਿਆਚਾਰਕ ਕਾਰਨ, ਤਾਂ ਆਪਾਂ ਮੰਨ ਸਕਦੇ ਹਾਂ ਵੀ ਯਾਰ ਕਾਰਨ ਕਰਕੇ ਬੰਦੇ ਨੂੰ ਫੈਸਲਾ ਲੈਣਾ ਹੀ ਪੈਂਦਾ।
ਮਤਲਬ ਆਈਡੀਓਲੋਜੀ ਤਾਂ ਕੋਈ ਚੀਜ਼ ਹੀ ਨਹੀਂ।
ਹਾਂ, ਜਿਹੜੀ ਵਿਚਾਰਧਾਰਾ ਹੈ, ਆਈਡੀਓਲੋਜੀ ਹੈ, ਉਹ ਘੱਟੋ ਘੱਟ ਪੰਜਾਬ ਦੇ ਵਿੱਚ ਕਿਸੇ ਬੰਦੇ ਦੀ ਚੇਤਨਾ ਦਾ ਹਿੱਸਾ ਨਹੀਂ। ਜਿਹੜਾ ਮਰਜ਼ੀ ਦਾੜੀ ਵਾਲਾ ਭਾਵੇਂ ਸਾੜੀ ਵਾਲਾ, ਜਿਹੜਾ ਵੀ ਪੋਲੀਟੀਸ਼ੀਅਨ ਹੈ,
ਸਾੜੀ ਵਾਲੇ ਕਿਹੜੇ ਆ?
ਜਿੰਨੇ ਵੀ ਹਨ, ਹਾਂ ਇਹ ਵੀ ਪੱਕੀ ਗੱਲ ਹੈ, ਜਿਹੜੇ ਵੀ ਹੈ ਉਹਨਾਂ ਕੋਲੇ ਇਸ ਚੀਜ਼ ਦੀ ਕੋਈ ਵਿਚਾਰਧਾਰਾ ਨਹੀਂ।
ਹਾਂ,
ਉਹ ਤਾਂ ਸਮਾਂ ਉਲਟਾ ਇਹ ਹੈ ਕਿ ਜਦੋਂ ਇਕੱਠੇ ਬਹਿੰਦੇ ਨੇ ਕਲੱਬਾਂ 'ਚ, ਲੋਕਾਂ ਨੂੰ ਟੀਚਰਾਂ ਕਰਦੇ ਆ ਵੀ ਇਹਨਾਂ ਨੂੰ ਕੀ ਪਤਾ, ਇਹਨਾਂ ਦੇ ਚਾਰ ਮਾਰੋ ਛੱਤਰ ਆ, ਸਵੇਰੇ ਤੜਕੇ ਭੁੱਲ ਜਾਂਦੇ ਆ।
ਪੋਲੀਟੀਸ਼ੀਅਨ ਮਾਰਦੇ ਛਿੱਤਰ ਲੋਕਾਂ ਦੇ।
ਹਾਂ, ਮਰਵਾਉਂਦੇ ਆ। ਪੰਜਾਬ ਦੇ ਛੱਤਰ ਲੋਕੀ ਨਹੀਂ ਲੜਦੇ, ਪੋਲੀਟੀਸ਼ੀਅਨਾਂ ਨੇ ਕਰਵਾਇਆ ਜੋ ਕੁਝ ਕਰਵਾਇਆ। ਹਰ ਪੰਜਾਬ ਦਾ ਵੱਡੇ ਤੋਂ ਵੱਡਾ ਦੁਖਾਂਤ ਵੀ ਪੋਲੀਟੀਸ਼ੀਅਨਾਂ ਕਰਕੇ ਹੋਇਆ। ਪੰਜਾਬ ਦੀ ਵੰਡ ਪੋਲੀਟੀਸ਼ੀਅਨਾਂ ਨੇ ਕਰਾਈ, 1947 ਦੀ ਵੰਡ ਪੋਲੀਟੀਸ਼ੀਅਨਾਂ ਨੇ ਕਰਾਈ। ਲੋਕਾਂ ਦਾ ਪਤਾ ਹੀ ਕੋਈ ਨਹੀਂ ਸੀ ਵੀ ਕੱਲ੍ਹ ਨੂੰ ਸਾਡੇ ਸਿਰ ਤੇ ਕੀ ਹੋ ਜਾਣਾ ਹੈ। 10-10 ਲੱਖ ਬੰਦਾ ਇਹਨਾਂ ਨੇ ਮਰਵਾਇਆ, 1.75 ਕਰੋੜ ਤੋਂ ਵੱਧ ਬੰਦਾ ਇਹਨਾਂ ਨੇ ਉਜਾੜਿਆ, ਤੇ ਧੀਆਂ ਭੈਣਾਂ ਦੀ ਜਿਹੜੀ ਇੱਜ਼ਤ ਹੈ, ਖੇਹ ਖਰਾਬੀ ਹੋਈ, ਉਹ ਵੱਖਰੀ ਆ। 2.5 ਲੱਖ ਤੋਂ ਵੱਧ ਅੰਦਾਜ਼ਾ ਲਾਓ। ਉਸ 15 ਅਗਸਤ 1947 ਤੱਕ ਲੋਕੀ ਇੰਨੇ ਮਾਸੂਮ ਸੀ, ਉਹਨਾਂ ਨੂੰ ਪਤਾ ਨਹੀਂ ਸੀ ਵੀ 15 ਅਗਸਤ 1947 ਅੱਜ ਕੀ ਚੀਜ਼ ਆ। ਉਹਦੇ ਕਹਿੰਦੇ ਵੀ ਇੱਕ ਭਾਦੋਂ ਹੈ, ਜੁਮੇ ਦਾ ਦਿਨ ਹੈ, ਇੱਕ ਭਾਦੋਂ ਜੁਮੇ ਦਾ ਦਿਨ 15 ਅਗਸਤ 1947 ਸ਼ੁੱਕਰਵਾਰ ਬਣਦਾ ਹੈ। ਠੀਕ ਹੈ, ਉਦੋਂ ਤੱਕ ਪਤਾ ਨਹੀਂ ਸੀ ਕੱਲ੍ਹ ਨੂੰ ਕਿਹੜਾ ਸੂਰਜ ਚੜ੍ਹਨਾ ਹੈ। ਜਦੋਂ ਸੂਰਜ ਚੜ੍ਹਿਆ ਤੇ ਬੰਦੇ ਨੂੰ ਬੰਦਾ ਖਾਣ ਲਾਤਾ। ਫਿਰਕਾ ਪ੍ਰਸਤੀ ਇੰਨੀ ਵਸਾ ਸੀ, ਜਿਹੜੇ ਇੱਕੋ ਘਰਾਂ 'ਚ ਰਹਿਣ ਵਾਲੇ, ਇੱਕੋ ਮੁਹੱਲਿਆਂ 'ਚ ਰਹਿਣ ਵਾਲੇ, ਇੱਕੋ ਪਿੰਡਾਂ 'ਚ ਰਹਿਣ ਵਾਲੇ ਸਵੇਰੇ ਤੜਕੇ ਇੱਕ ਦੂਜੇ ਦੇ ਦੁਸ਼ਮਣ ਬਣਾਤੇ।
ਇੰਨੇ ਮਾਸੂਮ ਬੰਦੇ ਸੀ। ਇਹ ਸਾਰਾ ਰੰਗ ਕਿੰਨਾ ਚੜ੍ਹਿਆ ਸਿਆਸਤਦਾਨਾਂ ਦਾ। ਅੱਜ ਵੀ ਹਾਂਜੀ, ਅੱਜ ਵੀ ਉਸੇ ਤਰ੍ਹਾਂ ਹੀ ਆ
ਹੁਣ ਵੀ ਉਹੀ ਹੈ। ਜਿਵੇਂ ਪ੍ਰਧਾਨ ਮੰਤਰੀ ਬਹੁਤ ਸ਼ਰੇਆਮ ਕੱਲ ਉਹਨਾਂ ਨੇ ਆਪਦੇ ਭਾਸ਼ਣ 'ਚ ਪਰਸੋਂ ਜ਼ਿਕਰ ਕੀਤਾ, ਮੁਸਲਮਾਨਾਂ ਦਾ ਜ਼ਿਕਰ ਕਰ ਰਹੇ ਹੈ।
ਜੀ। ਹਾਂ,
ਇਦੋਂ ਪਹਿਲਾਂ ਘੱਟੋ ਘੱਟ ਡਾਇਰੈਕਟਲੀ ਕਦੇ ਨਹੀਂ ਹੋਇਆ ਕਿ ਪ੍ਰਧਾਨ ਮੰਤਰੀ ਕੋਈ ਵੀ ਦੇਸ਼ ਦਾ ਜਾਂ ਆਪਣੇ ਮੁਲਕ ਦਾ ਨਾਂ ਲੈ ਕੇ ਗੱਲ ਕਰਦਾ ਰਿਹਾ ਹੋਵੇ।
ਨਹੀਂ ਕੀਤਾ, ਠੀਕ ਹੈ। ਵੇਖੋ, ਮੁਸਲਮਾਨ ਤੁਹਾਡੇ ਹੁਣ ਆਪਣੇ ਮੁਲਕ ਦੀ ਆਬਾਦੀ ਹੈ ਨਾ, ਇਹ ਤਾਂ ਪੱਕੀ ਗੱਲ ਹੈ ਨਾ। ਔਰ ਦੁਨੀਆ ਦੇ ਜਿੰਨੇ ਅਸਲੀ ਮੁਸਲਮਾਨ ਦੇਸ਼ ਨੇ, ਜਿਨ੍ਹਾਂ ਨੂੰ ਅਸਲੀ ਕਹਿੰਦੇ, ਜਿੱਥੇ ਜੰਮਪਲ ਨੇ, ਈਰਾਨ ਹੋਇਆ, ਅਰਬ ਹੋਇਆ, ਉਹਨਾਂ ਦੇਸ਼ਾਂ ਨਾਲੋਂ ਆਪਣੀ ਆਬਾਦੀ ਵੱਡੀ ਵੀ ਹੈ।
ਵੱਧ ਹੈ ਮੁਸਲਮਾਨਾਂ ਦੀ।
ਹਾਂ, 19 ਕਰੋੜ ਤੱਕ ਜਾ ਪਹੁੰਚੇ ਆ, 19 ਕਰੋੜ 75 ਲੱਖ ਤੱਕ ਆ ਚੁੱਕੇ ਆ ਹੁਣ ਤੱਕ। ਪਾਕਿਸਤਾਨ ਦੀ ਆਬਾਦੀ ਵੱਧ ਹੈ ਉਹਨਾਂ ਦੂਜੇ ਮੁਲਕਾਂ ਨਾਲੋਂ, ਅਫਗਾਨਿਸਤਾਨ, ਈਰਾਨ ਨਾਲੋਂ, ਅਰਬਾਂ ਨਾਲੋਂ, ਯੂਨਾਨ ਜਿੰਨੇ ਵੀ ਹਨ, ਇਰਾਕ ਹੋਇਆ। ਬੰਗਲਾਦੇਸ਼ ਦੀ ਆਬਾਦੀ ਵੱਧ ਹੈ, ਆਪਣੇ ਮੁਲਕ ਦੀ ਆਬਾਦੀ ਤਾਂ ਵੱਧ ਹੈ ਹੀ ਹੈ। ਤੇ ਬਾਕੀ ਇਹ ਕੋਈ ਅਰਬਾਂ 'ਚ ਥੋੜਾ, ਇਹ ਸਾਰੇ ਆਪਣੇ 'ਚ ਹੀ ਬਣੇ ਨੇ। ਇਹ ਵੀ ਪੱਕੀ ਗੱਲ ਹੈ। ਕਿਸੇ ਦੀ 8ਵੀਂ 9ਵੀਂ ਪੀੜ੍ਹੀ 'ਚ ਵੇਖੋ, ਆਪਣੀ ਗੋਤ ਆ ਉਹਨਾਂ ਦੇ, ਹੈ ਕਿ ਨਹੀਂ?
ਜਿਹੜੇ ਭਾਰਤ ਦੇ ਮੁਸਲਮਾਨ ਨੇ ਉਹ ਪਹਿਲਾਂ ਹਿੰਦੂ ਜਾਂ ਹੋਰ ਧਰਮਾਂ ਤੋਂ ਜਾਂ ਬੋਧੀ, ਹਿੰਦੂ ਨਹੀਂ ਬੋਧੀ।
ਜਾਂ ਬੋਧੀ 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 ਬੋਧੀ, ਇਹ ਪੱਕੀ ਗੱਲ ਹੈ। ਹਿੰਦੂ ਉਹ ਮੁਸਲਮਾਨ ਬਣਿਆ ਜਿਹੜਾ ਦਰਬਾਰ ਦੇ ਵਿੱਚ ਬੈਠਾ ਸੀ। ਕਮਾਲ ਨਹੀਂ? ਦਰਬਾਰਾਂ ਦਾ ਦਰਬਾਰੀ ਬਣ ਕੇ ਹਿੰਦੂ ਮੁਸਲਮਾਨ ਬਣਿਆ। ਜਿਹੜੇ ਬੋਧੀ ਸੀ ਉਹ
ਹੁਣ ਦੀ ਪੋਜੀਸ਼ਨ ਕੀ ਹੈ ਦੇਸ਼ 'ਚ ਮੁਸਲਮਾਨਾਂ ਦੀ?
ਦੇਖੋ, ਉਹਨਾਂ ਨੂੰ ਬਿਨਾਂ ਗੱਲ ਤੋਂ ਉਹਨਾਂ ਦਾ ਨਾਂ ਲੈ ਲੈ ਕੇ, ਨਾਂ ਲੈ ਕੇ ਮੁਸਲਮਾਨ ਮੁਸਲਮਾਨ, ਉਹਨਾਂ ਨੂੰ ਹਿੰਦੁਸਤਾਨ ਦੇ ਵਾਸੀ ਕਹੋ, ਭਾਰਤ ਦੇ ਵਾਸੀ ਨੇ ਉਹ, ਇੱਥੇ ਜੰਮਪਲ ਨੇ। ਮੰਨ ਲਓ ਅੱਜ ਇੱਥੋਂ
ਇਹ ਧਾਰਨਾ ਬਣ ਗਈ ਨਾ ਕਿ ਬੀਜੇਪੀ ਕਹਿੰਦੀ ਹੈ ਵੀ ਅਸੀਂ ਹਿੰਦੂਆਂ ਦੀ ਪਾਰਟੀ ਹਾਂ ਤੇ ਕਾਂਗਰਸ ਮੁਸਲਮਾਨਾਂ ਦੀ ਪਾਰਟੀ, ਇਹ ਧਾਰਨਾ ਬਣੀ।
ਦੇਖੋ, ਲੋਕ ਰਾਜ ਦੇ ਵਿੱਚ ਧਾਰਮਿਕ ਪਾਰਟੀ ਦਾ ਕਿਸੇ ਨੇ ਵੀ ਆਪਣੇ ਆਪ ਨੂੰ ਮੰਨਣਾ, ਇਹ ਲੋਕ ਰਾਜ ਦੀ ਪਹਿਲੀ ਬੇਇੱਜ਼ਤੀ ਹੈ।
ਅਕਾਲੀ ਦਲ ਕਹਿੰਦਾ ਇਹ ਸਿੱਖਾਂ ਦੀ ਪਾਰਟੀ ਆ।
ਇਹ ਵੀ ਗੱਲ ਗਲਤ ਹੈ। ਜਿਹਦੇ ਕਿਤੇ ਸਹੀ ਜਿੱਥੇ ਲੋਕ ਰਾਜ ਪੈਦਾ ਹੋਇਆ, ਇਹ ਹੋਇਆ ਕਿੱਥੇ? ਫਰਾਂਸ ਦੇ ਵਿੱਚ। ਫਰਾਂਸ ਵਾਲਿਆਂ ਨੇ ਕ੍ਰਾਂਤੀ ਕਰਕੇ ਚਰਚ ਦੇ ਪੁਜਾਰੀ ਨੂੰ, ਚਰਚ ਨੂੰ ਤੇ ਸਟੇਟ ਨੂੰ, ਸਟੇਟ ਕਿਹੜੇ ਸੀ? ਰਾਜੇ ਨੂੰ, ਦੋਨਾਂ ਦਾ ਮਾਂਜਾ ਫੇਰਤਾ ਸੀ ਤੇ ਲੋਕਾਂ ਨੂੰ ਆਪਣੇ ਆਪ ਨੂੰ ਉਹਨਾਂ ਨੇ ਫਰਾਂਸੀਸੀ ਕਿਹਾ। ਅੱਜ ਵੀ ਸਾਰਾ ਯੂਰਪ ਆਪਣੇ ਆਪ ਨੂੰ ਫਰਾਂਸੀਸੀ ਕਹਿੰਦਾ, ਜਾਂ ਜਰਮਨੀ ਕਹਿੰਦਾ, ਜਾਂ ਸਪੈਨਿਸ਼ ਕਹਿੰਦਾ, ਜਾਂ ਇਤਾਲਵੀ ਕਹਿੰਦਾ, ਜਾਂ ਡੱਚ ਕਹਿੰਦਾ, ਜਾਂ ਅੰਗਰੇਜ਼ ਕਹਿੰਦਾ। ਕਦੇ ਕਿਸੇ ਨੇ ਕਿਹਾ ਮੈਂ ਕੈਥੋਲਿਕ ਹਾਂ? ਕਿਸੇ ਨੇ ਕਿਹਾ ਮੈਂ ਐਂਗਲੀਕਨ ਚਰਚ ਹਾਂ? ਕਿਸੇ ਨੇ ਕਿਹਾ ਮੈਂ ਪ੍ਰੋਟੈਸਟੈਂਟ ਹਾਂ? ਇਹ ਇੱਥੇ ਇੱਥੇ ਆਪਣੇ ਵਾਲੇ ਨੇ ਸਾਰਾ ਦਿਨ ਝੂਠ ਬੋਲਣਾ, ਬੰਦਾ ਮਾਰ ਕੇ ਖਾ ਜਾਣਾ, ਘੱਟ ਤੋਲਣਾ, ਨਜ਼ਰ ਮਾੜੀ ਤੋਂ ਮਾੜੀ ਰੱਖਣੀ ਤੇ 5 ਮਿੰਟਾਂ ਬਾਅਦ ਮੰਦਰ, ਮਸੀਤ ਤੇ ਗੁਰਦੁਆਰੇ ਜਾ ਕੇ ਮਾਫੀਆਂ ਮੰਗ ਲੈਣੀਆਂ। ਕਮਾਲ ਨਹੀਂ?
ਰੱਬ ਤੇ ਇਹਨਾਂ ਦਾ ਭਗਵਾਨ ਵੀ ਉਹੋ ਜਿਹਾ ਹੀ ਹੈ ਸਾਰਿਆਂ ਦਾ ਵੀ ਮੇਰਾ ਭਗਤ ਆ।
ਇਹ ਪੁਜਾਰੀ ਦੀ ਵੀ ਕੁਆਲਿਟੀ ਹੈ, ਪੁਜਾਰੀ ਦੀ ਵੀ ਇਹ ਕੁਆਲਿਟੀ ਹੈ।
ਹਾਂਜੀ, ਪੁਜਾਰੀ ਦੀ ਕੁਆਲਿਟੀ ਹੀ ਪੁਜਾਰੀ ਦੀ ਹੈ। ਜਿੱਡਾ ਵੱਡਾ ਪੁਜਾਰੀ ਓਡਾ ਵੱਡਾ ਮਕਾਰੀ।
ਅੱਖ ਗੰਦੀ ਹੈ ਉਹਦੀ,
ਅੱਖ ਗੰਦੀ, ਰਾਜ ਦਰਬਾਰ ਦੇ ਨਾਲ ਖੜਦਾ ਹੈ। ਫਰਾਂਸ ਦੀ ਕ੍ਰਾਂਤੀ ਕਹਿੰਦੀ ਹੈ ਵੀ
ਸਿੱਖਾਂ ਨਾਲ ਵੀ ਇਹ ਹੋਇਆ। ਮੈਂ ਇਹ ਸਵਾਲ ਤੁਹਾਨੂੰ ਤਾਂ ਕਰ ਰਿਹਾ ਕਿ ਸਟੇਟ ਦੇ ਨਾਲ ਜਿਹੜੇ ਸਿੱਖਾਂ ਦੇ ਧਾਰਮਿਕ ਆਗੂ ਸੀਗੇ ਜਾਂ ਜਿਹੜੇ ਗੁਰੂ ਘਰਾਂ ਦੇ ਜਾਂ ਮਿਸਾਲ ਦੇ ਤੌਰ ਤੇ ਆਰਗੇਨਾਈਜੇਸ਼ਨਾਂ ਦੇ ਪ੍ਰਧਾਨ ਸੀਗੇ, ਉਹ ਸਟੇਟ ਦੇ ਭੁਗਤੇ ਸਟੇਟ ਵੱਲ ਹੋਏ।
ਹਾਂ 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 ਹਾਂ,
ਉਹ
ਅਕਸਰ ਸਟੇਟ ਵੱਲ ਭੁਗਤਾਏ ਗਏ ਸੀ ਔਰ ਭੁਗਤੇ ਸੀ, ਇਹ ਪੱਕੀ ਗੱਲ ਹੈ। ਅੰਗਰੇਜ਼ ਨਾਲ ਖੜੇ ਸੀ ਪੁਜਾਰੀ, ਆਪਣੇ ਆਪਣੇ ਮੁਲਕ ਦੇ ਪੁਜਾਰੀ, ਭਾਵੇਂ ਉਹ ਸਿੱਖ ਪੁਜਾਰੀ ਸੀ, ਭਾਵੇਂ ਹਿੰਦੂ ਧਰਮ ਦੇ ਪੁਜਾਰੀ ਸੀ ਤੇ ਭਾਵੇਂ ਇਸਲਾਮ ਦੇ ਪੁਜਾਰੀ ਸੀ, ਅੰਗਰੇਜ਼ ਦੇ ਨਾਲ ਖੜੇ ਸੀ।
ਕੌਣ ਖੜਿਆ ਸੀ?
ਕਿਸੇ ਬੰਦੇ ਨੇ ਵੀ ਇਹਨਾਂ ਚੋਂ ਅੰਗਰੇਜ਼ ਦੀ ਨਿੰਦਿਆ ਨਹੀਂ ਕੀਤੀ। ਆਖਣਗੇ ਰਾਜ ਬੜਾ ਚੰਗਾ ਸੀ ਜੀ ਮਲਕਾ ਦਾ, ਨਾਲੇ ਰਾਜ ਮਲਕਾ ਦਾ ਕਹਿੰਦੇ ਆ।
ਮਹਾਰਾਜੇ ਨਾਭੇ ਨੇ ਵਿਰੋਧ ਕੀਤਾ,
ਥੋੜਾ ਜਿਹਾ, ਬਹੁਤਾ ਨਹੀਂ ਲੱਗਿਆ, ਨਹੀਂ ਉਹਦੀ ਖਾਤਰ ਲੱਗਿਆ ਥੋੜਾ ਜਿਹਾ, ਪਰ ਆਪਣੀਆਂ ਪੰਜੇ ਰਿਆਸਤਾਂ ਨਾਭਾ, ਪਟਿਆਲਾ, ਜੀਂਦ ਔਰ ਫਰੀਦਕੋਟ, ਇਹ ਸਾਰੀਆਂ ਅੰਗਰੇਜ਼ ਪੱਖੀ ਸੀ।
ਜੈਤੋ ਵਾਲਾ ਮੋਰਚਾ ਲੱਗਿਆ ਉਹਦੇ ਖਾਤਰ, ਫਰੀਦਕੋਟ। ਨਾਭਾ ਥੋੜੀ ਸੀ,
ਨਾਭਾ ਵੀ ਅੰਗਰੇਜ਼ ਪੱਖੀ ਸੀ। ਸਿਰਫ ਇੱਕ ਬੰਦਾ ਉਹ ਝੂਠਿਆ ਨਾਭੇ ਦਾ ਇੱਕ ਰਾਜਾ, ਉਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਵੀ ਖੜ ਗਿਆ, ਖੜਿਆ ਸੀ ਉਦੋਂ, ਮੋਰਚਾ ਲੱਗਿਆ ਸੀ, ਪਰ ਅਦਰਵਾਈਜ਼ ਉਹ ਸਾਰੇ ਬੰਦੇ ਅੰਗਰੇਜ਼ ਦੇ ਨਾਲ ਖੜੇ ਸੀ ਔਰ ਉਹਨਾਂ ਨੇ ਅੰਗਰੇਜ਼ ਦੀ ਗੁਲਾਮੀ ਦੇ ਬਰਖਲਾਫ ਕੋਈ ਮਤਾ ਨਹੀਂ ਪਾਇਆ।
ਨਾਭਾ ਰਿਆਸਤ ਦਾ ਵਿਰੋਧ ਕਰਦੇ।
ਪੰਜਾਬ ਦੇ ਤਾਂ ਗੱਲ ਛੱਡੋ, ਹਿੰਦੁਸਤਾਨ ਦੀਆਂ 556 ਰਿਆਸਤਾਂ ਚੋਂ ਕਿਸੇ ਨੇ ਵੀ ਇਹ ਮਤਾ ਨਹੀਂ ਪਾਇਆ ਸੀ ਵੀ ਸਾਨੂੰ ਆਜ਼ਾਦੀ ਚਾਹੀਦੀ ਹੈ। ਸਾਰੇ ਕਹਿੰਦੇ ਸੀ ਵੀ ਮਲਕਾ ਦਾ ਰਾਜ ਬਹੁਤ ਵਧੀਆ, ਅਸੀਂ ਇਹਦੇ ਰਾਜ 'ਚ ਬੜੇ ਖੁਸ਼ ਹਾਂ। ਇਤਿਹਾਸ ਪੜ੍ਹ।
ਹੁਣ ਅਕਾਲੀ ਦਲ ਕਿੱਥੇ ਖੜਾ ਹੈ ਅੱਜ ਦਾ ਅਕਾਲੀ ਦਲ?
ਅੱਜ ਕੱਲ੍ਹ ਤਾਂ ਅਕਾਲੀ ਦਲ ਦੀ ਨਾ ਥੋੜ੍ਹੀ ਜਿਹੀ ਚਾਦਰ ਪਾਟੀ ਪਈ ਹੈ, ਕਿਉਂਕਿ ਪਿੱਛੇ ਕਹਿੰਦਾ ਤਾਂ ਪੰਜਾਬ ਦੀ ਪਾਰਟੀ ਸੀ ਤੇ ਕਾਨੂੰਨ ਜਿਹੜੇ ਤਿੰਨ ਕਾਨੂੰਨ ਆਏ ਸੀਗੇ ਕਿਸਾਨ ਵਿਰੋਧੀ, ਉੱਥੇ ਕਿਸੇ ਹੋਰ ਨਾਲ ਖੜਾ ਸੀ, ਉਹ ਨੰਗੀ ਗੱਲ ਹੋ ਗਈ। ਹੁਣ ਜਦੋਂ ਪਿੰਡੇ ਜਾਂਦਾ ਤੇ ਲੋਕੀ ਇਸ਼ਾਰਾ ਕਰ ਦਿੰਦੇ ਵੀ ਭਾਈ ਉੱਥੇ ਉਦੋਂ ਆਪਾਂ ਕੀ ਕੀਤਾ, ਉਸ ਚੀਜ਼ ਦਾ ਜਵਾਬ ਕਿਸੇ ਕੋਲੇ ਨਹੀਂ। ਜੋ ਹੋਇਆ ਵਾਪਰਿਆ ਪਿਛਲੇ ਕਾਨੂੰਨਾਂ ਬਾਰੇ ਕਿਸੇ ਵੀ ਪਾਰਟੀ ਕੋਲੇ ਉਹਦਾ ਜਵਾਬ ਨਹੀਂ, ਕਿਉਂਕਿ ਇਹਨਾਂ ਨੂੰ ਆਇਆ ਸੀ ਅੰਦਰ ਖਾਤੇ ਕਰ ਦਿਆਂਗੇ, ਲੋਕਾਂ ਨੂੰ ਕਿਹੜਾ ਪਤਾ ਲੱਗਦਾ। ਕਾਰਪੋਰੇਟ ਸੈਕਟਰ ਦੇ ਕਾਨੂੰਨ ਹੈ, ਕਾਰਪੋਰੇਟ ਸੈਕਟਰ ਦਾ ਕਾਨੂੰਨ ਕੰਪਿਊਟਰ ਚੋਂ ਕੱਢ ਕੇ ਪਾਰਲੀਮੈਂਟ 'ਚ ਪੇਸ਼ ਕਰਨਾ ਹੁੰਦਾ ਔਰ ਉੱਥੇ ਹੋਣ ਦੀ ਕੀਤਾ ਲਾਗੂ ਕਰਨਾ ਸੀ ਜੀ।
ਜਿਹੜੇ ਕਿਸਾਨ ਵਿਰੋਧ ਕਰ ਰਹੇ ਆ ਹੁਣ ਬੀਜੇਪੀ ਦਾ, ਉਹਦਾ ਅਸਰ ਪਊਗਾ ਤੁਹਾਨੂੰ ਲੱਗਦਾ ਵੋਟ ਬੈਂਕ ਤੇ?
ਹਾਂ ਹਾਂ, ਬਕਾਇਦਾ ਬਕਾਇਦਾ ਕਿਸਾਨ ਵਿਰੋਧ
ਪੰਜਾਬ 'ਚ ਬੀਜੇਪੀ ਨੂੰ ਵੋਟ ਨਹੀਂ ਪੈਂਦੀ,
ਕਿਸਾਨ ਨਹੀਂ ਪਾਊਗਾ,
ਪਿੰਡਾਂ 'ਚ ਵੋਟ ਨਹੀਂ ਪੈਂਦਾ।
ਨਹੀਂ ਪੈਂਦੀ। ਤੁਸੀਂ ਵੇਖੋ ਜਦੋਂ ਖੜੇ ਹੋ ਗਏ ਨਾ, ਇਹਨਾਂ ਨੂੰ ਫਿਰਨੀ ਤਾਂ ਨਹੀਂ ਵੜ ਦੇਣਗੇ।
ਤੁਸੀਂ ਹੁਣੇ ਬੈਠੇ ਸੀ ਉੱਥੇ ਜਦੋਂ ਮੈਂ ਤੁਹਾਨੂੰ ਮਿਲਣ ਆਇਆ, ਇੱਕ ਸ਼ਹਿਰ ਦੇ ਭਾਈ ਸਾਹਿਬ ਸੀ, ਤੁਹਾਡੀ ਉਮਰ ਤੋਂ, ਤੁਹਾਡੇ ਤੋਂ ਵੱਡੇ ਹੀ ਹੋਣੇ ਆ ਉਮਰ 'ਚ, ਉਹ ਇਹ ਗੱਲ ਕਹਿੰਦੇ ਸੀਗੇ ਕਿ ਕਿੰਨੇ ਸੌ ਸਾਲ ਅਸੀਂ ਭੁਗਤਿਆ, 1.5 ਲੱਖ ਬੰਦਾ ਸ਼ਹੀਦ ਕਰਾਇਆ, ਹੁਣ ਜਾ ਕੇ ਹਿੰਦੂਆਂ ਨੂੰ ਹਿੰਦੂਆਂ ਦਾ ਰਾਜ ਮਹਿਸੂਸ ਹੁੰਦਾ, ਅਸੀਂ ਤਾਂ ਮੋਦੀ ਦੇ ਨਾਲ।
ਹਾਂ ਹਾਂ, ਹੋ ਸਕਦਾ ਵੱਡੇ ਹੁਣ, ਠੀਕ ਹੈ
ਫਿਰ ਪੰਜਾਬ ਦਾ ਹੀ ਬੰਦੇ ਇਹ ਗੱਲਾਂ ਕਰ ਰਹੇ ਆ ਨਾ।
ਹਾਂ, ਕੀਤੇ ਬਸ ਕਾਰਨ ਕੀ ਹੈ? ਪਹਿਲੀ ਗੱਲ ਤਾਂ ਨਹੀਂ ਨਹੀਂ ਨਹੀਂ, ਇੱਥੇ ਜਿਹੜੀ ਆ ਲੁਧਿਆਣਾ ਸ਼ਹਿਰ ਹੈ ਨਾ, ਲੁਧਿਆਣਾ, ਜਲੰਧਰ ਤੇ ਅੰਮ੍ਰਿਤਸਰ, ਇਹ ਬਾਈਦੇ ਦਾ ਪੜ੍ਹੇ ਲਿਖੇ ਸ਼ਹਿਰ ਹੈ।
ਤਾਂ ਤੁਸੀਂ ਕਹਿ ਰਹੇ ਹੋ ਕਿ ਬੀਜੇਪੀ ਨੂੰ ਵੋਟ ਨਹੀਂ ਪਊਗਾ, ਉਸ ਗੱਲ ਦਾ ਸਵਾਲ।
ਇਹਨਾਂ ਦੀਆਂ ਟਾਈਆਂ ਟੂਈਆਂ ਲੱਗੀਆਂ ਹੋਣ ਨਾ ਤੇ ਫਿਰ ਲੱਗਦਾ ਬੜੇ ਪੜ੍ਹੇ ਲਿਖੇ ਜਾਂਦੇ ਨੇ। ਤੇ ਮੈਂ ਵੀ ਇਹਨਾਂ ਸ਼ਹਿਰਾਂ 'ਚ ਪਿਛਲੇ 49 ਸਾਲ ਦਾ ਰਹਿ ਰਿਹਾ। ਇਹ 8ਵੀਂ ਜਮਾਤ ਤੋਂ ਵੱਧ ਨਹੀਂ ਪੜ੍ਹਦੇ।
ਨਹੀਂ ਪੜ੍ਹਦੇ।
ਨਾ ਨਾ ਨਾ, ਲੰਡੀ ਭਾਸ਼ਾ, ਭਾਰਤ ਦਾ ਵਪਾਰੀ ਨਾ ਕੰਨਾਂ ਨਾ ਵਿਹਾਰੀ, ਨਾ ਆਪਦੀ ਭਾਸ਼ਾ ਪੜ੍ਹਨ, ਨਾ ਕੋਈ ਹੋਰ ਵਿੱਦਿਆ ਪੜ੍ਹਨ, ਨਾ ਫਲਸਫਾ ਪੜ੍ਹਨ। ਹਾਂ, ਧਾਰਮਿਕਤਾ ਤੇ ਕਰਮਕਾਂਡ ਦੇ ਸ਼ਿਕਾਰ ਜ਼ਰੂਰ ਹੈ। ਫਿਰ ਕਹਿਣਗੇ ਹਿੰਦੂ ਰਾਜ, ਇਹ ਵੀ ਸੁਣ ਲਓ, ਸਾਰੇ ਜਿੰਨੇ ਬਾਹਰੋਂ ਧਾੜਵੀ ਆਏ ਸਾਡੀ ਰਾਜ ਕਰਦਾ ਸ਼੍ਰੇਣੀਆਂ ਨੇ ਸੱਦੇ ਸੀ, ਆਪਣੇ ਆਪ ਕੋਈ ਨਹੀਂ ਆਇਆ। ਸਿਕੰਦਰ ਨੂੰ ਸੱਦਿਆ ਸੀ ਆਪਾਂ।
ਕਿਹਨੇ ਸੱਦਿਆ?
ਆਪਾਂ ਰਾਜੇ ਪੋਰਸ ਦੇ ਨਾਲ ਦੋ ਰਾਜੇ ਅੰਬੀ ਤੇ ਅੱਬੇ ਸਾਰ ਪੰਜਾਬ ਦੇ ਸੀ ਦੇ ਉਹਨਾਂ ਨੇ ਸੱਦਿਆ। ਸੋਚ ਸਕਦੇ ਹਾਂ, ਮਗਰੋਂ ਪੋਰਸ ਵੀ ਉਹਦੇ ਨਾਲ ਰਲ ਗਿਆ ਸੀ ਸਮਝੌਤਾ ਕਰਕੇ। ਉਹਦਾ ਸ਼ੁਕਰ ਕਰੋ ਉਹਦੇ ਘਰੇ ਕਲੇਸ਼ ਪੈ ਗਿਆ, ਉਹਨੂੰ ਵਾਪਸ ਯੂਨਾਨ ਮੁੜਨਾ ਪਿਆ ਤੇ ਅਲੈਗਜ਼ੈਂਡਰੀਆ ਜਿਹਨੂੰ ਸਿਕੰਦਰੀਆ ਕਹਿੰਦੇ ਆ, ਉੱਥੇ ਜਾ ਕੇ ਉਹਦੀ ਮੌਤ ਹੋ ਗਈ। ਨਹੀਂ ਤਾਂ ਇੱਥੇ ਰਾਜ ਕਰਨਾ ਸੀ ਉਹਨੇ। ਜਿੰਨਾ ਮਰਜ਼ੀ ਪੰਜਾਬ ਆਪਦੀਆਂ ਕੁੰਡੀਆਂ ਮੁੱਛਾਂ ਕਰਕੇ ਕਹੇ ਵੀ ਅਸੀਂ ਬਹਾਦਰ ਆ।
ਉਹ ਬੱਬੂ ਮਾਨ ਦੇ ਗੀਤ 'ਚ ਕਹਿੰਦੇ ਆ ਕਿ ਜਦੋਂ ਸਿਕੰਦਰ ਆਇਆ ਗਾਂ ਟੱਕਰ ਗਿਆ ਜੱਟ ਪੋਰਸ।
ਕਾਹਨੂੰ ਜੱਟ ਕਿਹੜਾ ਸੀ? ਪੋਰਸ। ਇੱਕੋ ਲੜਾਈ ਉਹ 'ਚ ਹਾਰ ਗਿਆ, ਸਮਝੌਤਾ ਹੋ ਗਿਆ।
ਕਹਿੰਦੇ ਸਿਕੰਦਰ ਨੂੰ ਟੱਕਰਿਆ ਪੋਰਸ, ਇੱਥੇ ਆ ਕੇ ਕਹਿੰਦੇ ਠੱਲ ਪਾਈ ਐ ਅਸੀਂ।
ਨਾ ਕੁਛ ਨਹੀਂ ਜੀ, ਨਾਲ ਰਲ ਗਿਆ ਸੀ, ਸਮਝੌਤਾ ਹੋ ਗਿਆ ਸੀ। ਉਹ ਤਾਂ ਸਿਕੰਦਰ ਦੇ ਘਰੇ ਕਲੇਸ਼ ਪੈ ਗਿਆ, ਉਹਨੂੰ ਵਾਪਸ ਜਾਣਾ ਪੈ ਗਿਆ ਯੂਨਾਨ 'ਚ, ਨਹੀਂ ਤਾਂ ਉਹਨੇ ਅੱਗੇ ਲੰਘ ਜਾਣਾ ਸੀ। ਨਾਲ ਸੀ ਆਪਣਾ ਪੋਰਸ। ਇਤਿਹਾਸ ਨੂੰ ਸਹੀ ਪੜ੍ਹੋ। ਆਪਣੇ ਜਿਹੜੇ ਆਮ ਤੌਰ ਤੇ ਨਾ ਬੌਣਾ ਜਾਂ ਇਤਿਹਾਸ ਤੇ ਕਾਣਾ ਇਤਿਹਾਸ ਦੇ ਦਿੰਦੇ ਆ, ਕਾਣਾ ਇੱਕ ਪਾਸਾ ਦੱਸਣਾ ਇੱਕ ਪਾਸਾ ਲੁਕੋ ਦੇਣਾ। ਸਿਕੰਦਰ ਐਂ ਲਾ ਲਓ, ਅੱਜ ਯੂਨਾਨ ਦੀ ਆਬਾਦੀ ਕਿੰਨੀ ਆ? 4 ਕਰੋੜ ਨਹੀਂ ਨਾ ਹੈ। ਉਹ ਮੁਲਕ ਦਾ ਬੰਦਾ ਵੀ ਆਪਣੇ ਤੇ ਰਾਜ ਕਰ ਗਿਆ। ਆਪਾਂ 144 ਕਰੋੜ ਆ,
ਇਸ ਗਿਣਤੀ 'ਚ ਤਾਂ ਗੋਰੇ ਰਾਜ ਕਰ ਗਏ।
ਗੋਰੇ ਕਰ ਗਏ 6 ਕਰੋੜ 90 ਲੱਖ 15 ਹਜ਼ਾਰ, ਆਪਾਂ 144 ਆ। ਤੇ ਫਿਰ ਕਸੂਰ ਤਾਂ ਆਪਦਾ ਹੈ, ਆਪਣੀ ਰਾਜ ਕਰਦਾ ਸ਼੍ਰੇਣੀ ਦਾ ਜਿਹੜੇ ਇਹਨੂੰ ਸੱਦਦੇ ਆ।
ਨਹੀਂ, ਪਰ ਮੈਨੂੰ ਇਸ ਸੰਦਰਭ 'ਚ ਦੱਸੋ ਵੀ ਤੁਹਾਨੂੰ ਵੀ ਇਹ ਲੱਗਦਾ ਵੀ ਆਊਗਾ ਤਾਂ ਮੋਦੀ?
ਮੈਂ ਨਹੀਂ ਮਹਿਸੂਸ ਕਰਦਾ, ਨਾ ਮੈਂ ਨਹੀਂ ਮਹਿਸੂਸ ਕਰਦਾ, ਕਿਉਂਕਿ ਚੇਤਨਾ ਲੋਕਾਂ 'ਚ ਦੂਜੇ ਪਾਸੇ ਵੀ ਉਸਲ ਵੱਟੇ ਲੈ ਰਹੀ ਹੈ।
ਨਹੀਂ,
ਮੋਦੀ ਇਹਨੂੰ ਫਿਰਕਾ ਪ੍ਰਸਤੀ ਦਾ ਰੰਗ ਦੇਣ ਦੀ ਕੋਸ਼ਿਸ਼ ਕਰ ਰਿਹਾ। ਕੋਈ ਕਹਿੰਦਾ ਹਿੰਦੂ ਰਾਜ,
ਉਸ ਰੰਗ ਨਾਲ ਵੋਟ ਤਾਂ ਪੈ ਰਿਹਾ ਨਾ, ਤੇ ਵੋਟ ਨਾਲ ਹੀ ਸੱਤਾ ਆਉਣੀ ਹੈ।
ਵੋਟ ਪੈ ਰਿਹਾ ਜ਼ਰੂਰ, ਬਹੁਤ ਵੱਡਾ ਵੋਟ ਪੈ ਰਿਹਾ। ਦੂਜੇ ਪਾਸੇ ਵੀ ਚੇਤਨਾ ਵਾਲੇ ਲੋਕ ਹੈਗੇ, ਲੋਕ ਚੇਤਨਾ ਵਾਲੇ ਵੀ ਹੈਗੇ। ਚੇਤਨਾ ਦੇ ਵਿੱਚ ਇੰਦਰਾ ਗਾਂਧੀ ਦੀ ਐਮਰਜੈਂਸੀ ਵੀ ਲੋਕਾਂ ਨੇ ਠੋਕਤੀ ਸੀਗੀ ਨਾ, ਕਰਤੀ ਸੀ ਨਾ ਪੱਧਰੀ, ਤੇ ਫਿਰ ਮਾਫੀਆਂ ਮੰਗਦੀ ਫਿਰਦੀ ਸੀ, आज के बाद मैं कभी ਐਮਰਜੈਂਸੀ ਨਹੀਂ ਲਗਾਉਂਗੀ। ਠੀਕ ਹੋ ਗਈ ਸੀ ਨਾ? ਮਾਫੀਆਂ ਮੰਗਦਾ ਫਿਰ ਬੰਦਾ, ਭਾਰਤੀ ਬੰਦਾ, ਖਾਸ ਤੌਰ ਤੇ ਸਿਆਸੀ ਬੰਦਾ, ਹੱਥ 'ਚ ਤਾਕਤ ਵਾਲੇ ਜ਼ੁਲਮ ਕਰਨ ਨੂੰ ਬਹੁਤ ਤਕੜਾ। ਜਦੋਂ ਨੂੰ ਇਹ ਪਤਾ ਲੱਗ ਜੇ ਮੈਨੂੰ ਖਤਰਾ ਹੈ, ਫਿਰ ਪੱਲੂ ਵਿਛਾਉਣ ਨੂੰ ਬਹੁਤ ਤਕੜਾ ਵੀ ਮੈਨੂੰ ਬਖਸ਼ ਦਿਓ। ਮੈਂ ਦੇਖੋ, ਅਜੇ ਤੱਕ ਗਿਣਤੀ ਕਰਨੀ ਬਹੁਤ ਔਖੀ ਆ।
ਕਿੰਨੀਆਂ ਸੀਟਾਂ ਆਉਣਗੀਆਂ, ਤੁਹਾਨੂੰ ਕੀ ਲੱਗਦਾ?
ਹਾਂ, ਪਰ ਇਹਨਾਂ ਨੇ ਕਵਿਤਾ ਸਿਰਜ ਰੱਖੀ ਹੈ, ਅਬ ਕੀ ਬਾਰ 400 ਕੇ ਪਾਰ।
400 ਪਾਰ।
ਕਵਿਤਾ ਤਾਂ ਹੈ, ਗੱਲ ਕਰੋ। ਕਵਿਤਾ ਇੱਕ ਐਸੀ ਚੀਜ਼ ਹੈ, ਹਰੇਕ ਬੰਦੇ ਦੇ ਅੰਦਰ ਰੋਮਾਂਸ ਖੇਡ ਦਿੰਦੀ ਹੈ। ਕਵਿਤਾ ਨਾਲ ਹੀ ਬੰਦੇ ਦੇ ਅੰਦਰ ਰੋਮਾਂਸ ਪੈਦਾ ਹੁੰਦਾ ਤੇ ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਅਬ ਕੀ ਬਾਰ 400 ਕੇ ਪਾਸ ਕੈਸੇ, ਇਸ ਦਾ ਨਹੀਂ ਪਤਾ ਲੱਗਦਾ। ਪਰ ਪਤਾ ਲੱਗਣ ਨੂੰ ਪਤਾ ਹੈ। ਉਹ ਇਸ ਗੱਲ ਦਾ ਵਿਰੋਧ ਵੀ ਕਰਦੇ ਆ, ਆਪਣਾ ਵੱਖਰਾ ਨਰੇਸ਼ਨ ਸਿਰਜਦੇ ਆ।
ਰਾਹੁਲ ਗਾਂਧੀ ਇਸ ਕਾਬਲ ਹੈਗਾ ਵੀ ਮੋਦੀ ਦੇ ਬਰਾਬਰ ਲੜ ਸਕੇ ਤੇ ਲੋਕ ਉਹਨੂੰ ਐਕਸੈਪਟ ਕਰ ਲੈਣਗੇ ਤੇ ਪ੍ਰਧਾਨ ਮੰਤਰੀ ਦੇ ਰੂਪ 'ਚ ਦੇਖਣਗੇ?
ਨਹੀਂ, ਐਕਸੈਪਟ ਕਰਨ ਵਾਸਤੇ ਉਹ ਕਿਹੜੇ ਬਾਗ ਦੀ ਮੂਲੀ ਕੀਤਾ ਜਾ ਸਕਦਾ? ਕੱਲਾ ਜੇ ਮੰਨ ਲਓ ਕਰ ਕੀ ਉਹ ਲੱਤ ਤੋੜ ਦੂ ਹਿੰਦੁਸਤਾਨ ਦੀ, ਐਸੀ ਗੱਲ ਨਹੀਂ ਹੈ। ਮੈਨੂੰ ਇੰਨਾ ਜ਼ਰੂਰ ਹੈ ਵੀ ਦੂਜਿਆਂ ਦੇ ਮੁਕਾਬਲੇ ਘੱਟ ਬੇਈਮਾਨ ਹੈ, ਦੂਜਿਆਂ ਦੇ ਮੁਕਾਬਲੇ।
ਘੱਟ ਬੇਈਮਾਨ ਹੈ ਉਹ ਕਿਵੇਂ?
ਦੂਜੇ ਤਾਂ ਬੰਦਾ ਸਾਬਤਾ ਖਾਣ ਨੂੰ ਤਿਆਰ ਨੇ, ਇਹ ਇਸ ਪਾਸੇ ਅਜੇ ਤੱਕ ਆਇਆ ਹੀ ਨਹੀਂ, ਅਜੇ ਤੱਕ ਤਾਂ ਨਹੀਂ ਆਇਆ। ਇਹਦੀਆਂ ਗੱਲਾਂ ਬਾਤਾਂ ਸੁਣ ਲਓ, ਨਹੀਂ ਆਇਆ।
ਸੱਤਾ ਨਹੀਂ ਦੇਖੀ ਨਾ ਉਹਨੇ।
ਨਾ ਨਾ, ਸੱਤਾ ਘਰ ਦੇ ਵਿੱਚ ਜੰਪ ਵਾਲਾ ਕਮਾਲ ਹੈ। ਤਿੰਨ ਪੀੜ੍ਹੀਆਂ, ਦੋ ਤਾਂ ਪੱਕੀਆਂ ਹੀ ਨਾ, ਤਿੰਨ।
ਕਰਪਸ਼ਨ ਦੇ ਦੋਸ਼ ਤਾਂ ਨੈਸ਼ਨਲ ਹਰਾਲਡ ਦੇ,
ਨਹੀਂ ਨਹੀਂ, ਭਾਰਤ ਦੇ ਵਿੱਚ ਜਿਹੜੀ ਕਰਪਸ਼ਨ ਹੈ, ਹਿੰਦੁਸਤਾਨ ਦੇ ਕਰਪਸ਼ਨ ਬਾਲ ਬਾਲ ਦੇ ਵਿੱਚ ਵੜੀ ਹੋਈ ਹੈ। ਇਹਨਾਂ ਨੂੰ ਕਰਪਸ਼ਨ ਦਾ ਪਾਪ ਨਹੀਂ ਲੱਗਦਾ, ਲੋਕੀ ਵੀ ਭੁੱਲ ਜਾਂਦੇ ਆ। ਰਾਜਾ ਕਰਪਟ ਹੀ ਹੋਊਗਾ, ਦੁਰਾਚਾਰੀ ਹੋਊਗਾ, ਕੋਈ ਵੀ ਹੋਵੇ, ਵਿਭਚਾਰੀ ਹੋਊਗਾ, ਅਤਿਆਚਾਰੀ ਹੋਊਗਾ।
ਕੋਈ ਵੀ ਹੋਵੇ। ਕੇਜਰੀਵਾਲ ਵੀ ਤੁਹਾਨੂੰ ਕਰਪਟ ਲੱਗਦੇ?
ਤੁਹਾਡੇ ਸਾਹਮਣੇ ਆ, ਜੇਲ੍ਹ 'ਚ ਬੈਠਾ, ਕੁਛ ਨਾ ਕੁਛ ਤਾਂ ਹੋਇਆ। ਨੰਬਰ 2, ਅੱਜ ਕੱਲ੍ਹ ਦੀ ਕਰਪਸ਼ਨ ਇੱਕ ਤਾਂ ਹੁੰਦਾ ਦਫ਼ਤਰ 'ਚ ਗਏ, ਕਲਰਕ ਨੂੰ 10 ਰੁਪਏ ਦਿੱਤੇ, ਆਪਾਂ ਇਹਨੂੰ ਕਰਪਸ਼ਨ ਮੰਨਦੇ ਆ। ਇੱਥੇ ਤਾਂ ਨੀਤੀਆਂ ਦੀ ਕਰਪਸ਼ਨ ਹੈ ਵੀ ਆਪਾਂ ਆਹ ਨੀਤੀ ਲਾਗੂ ਕਰੋ, ਆ ਚੱਕ 400 ਕਰੋੜ, ਆਹ ਨੀਤੀ ਲਾਗੂ ਕਰੋ, ਆ ਚੱਕੋ 500 ਕਰੋੜ। ਚੱਲਦਾ ਆ ਜਿਹੜੇ ਬੌਂਡ ਆਏ ਨੇ, ਇਲੈਕਟੋਰਲ ਬੌਂਡ, ਇਹੀ ਆਏ ਕਿ ਨਹੀਂ?
ਹਾਂ, ਪਰ ਇਹ ਤਾਂ ਸਾਰੀਆਂ ਪਾਰਟੀਆਂ ਨੇ ਇਹਦੇ 'ਚ ਪੈਸਾ ਲਿਆ, ਇਕੱਲੀ ਬੀਜੇਪੀ ਨੇ ਨਹੀਂ ਲਿਆ ਇਹਦੇ 'ਚ।
ਲੈ ਕੇ ਫਿਰ ਸਾਰੀਆਂ ਦਾ ਇੱਕੋ ਹੀ ਤਾਂ ਧੰਦਾ। ਨਹੀਂ ਨਹੀਂ, ਸਾਰੀਆਂ ਦਾ ਧੰਦਾ ਤਾਂ ਇੱਕੋ ਹੈ ਨਾ। ਹੁਣ ਵੇਖੋ ਨਾ, ਜਿਹੜੇ ਬੰਦੇ ਦਾ 5 ਕਰੋੜ ਵੀ ਆਮਦਨ ਨਹੀਂ ਸੀ, ਇਨਕਮ ਟੈਕਸ ਉਹ ਭਰਦਾ ਨਹੀਂ ਸੀ, ਤੇ 7-700 ਕਰੋੜ ਰੁਪਏ ਦਾ ਉਹ ਇਲੈਕਟੋਰਲ ਬੌਂਡ ਦਿੰਦਾ। ਇਹ ਤੇ ਸ਼ੁਕਰ ਕਰੋ ਸੁਪਰੀਮ ਕੋਰਟ ਦਾ ਉਹਨਾਂ ਨੇ ਪਰਦਾ ਚੱਕਤਾ, ਜੇ ਉਹ ਘੁੰਡ ਨਾ ਚੱਕਦੀ ਤੇ ਔਖਾ ਸੀ ਨਾ।
ਫਿਰ ਇਹ ਚਰਚਾ ਕਿਉਂ ਨਹੀਂ? ਲੋਕਾਂ ਨੂੰ ਕੋਈ ਫਰਕ ਨਹੀਂ ਪਿਆ ਇਸ ਗੱਲ ਨਾਲ?
ਨਹੀਂ, ਲੋਕਾਂ ਨੂੰ ਫਰਕ ਪੈਂਦਾ ਲਿਆ, ਲੋਕਾਂ ਨੂੰ ਫਰਕ ਪਿਆ ਲੋਕਾਂ ਨੂੰ ਫਰਕ।
ਬੀਜੇਪੀ ਨੇ ਸਭ ਤੋਂ ਵੱਧ ਪੈਸਾ ਲਿਆ ਇਲੈਕਟੋਰਲ ਬੌਂਡ ਦੇ ਵਿੱਚ, ਤਾਂ ਲੋਕ ਹਾਂ
ਲੋਕੀ ਚਿੰਤਨ ਕਰਦੇ ਨੇ, ਸਕੂਲਾਂ ਕਾਲਜਾਂ 'ਚ ਚਿੰਤਨ ਕਰਦੇ ਨੇ, ਯੂਨੀਵਰਸਿਟੀ 'ਚ ਕਰਦੇ ਨੇ, ਆਪਾਂ ਹੀ ਇੱਥੇ ਬੈਠੇ ਚਿੰਤਨ ਕਰੀ ਜਾਂਦੇ ਹਾਂ, ਠੀਕ ਹੈ ਨਾ। ਹਾਂ, ਕਈ ਬੰਦਿਆਂ ਨੂੰ ਵਿਚਾਰਿਆਂ ਦੀ ਇੱਕ ਮਾਨਸਿਕ ਲੈਵਲ ਜਿਹੜਾ ਧਾਰਮਿਕ ਹੁੰਦਾ ਨਾ, ਧਾਰਮਿਕ ਮਾਨਸਿਕ ਲੈਵਲ, ਉਹਨੂੰ ਐਂ ਲੱਗਦਾ ਵੀ ਜੇ ਸਾਡਾ ਧਰਮ ਨਾ ਬਚਿਆ ਤੇ ਪਤਾ ਨਹੀਂ ਕੀ ਹੋ ਜੂ।
ਖਤਰੇ 'ਚ ਹੈ ਧਰਮ?
ਧਰਮ ਨੂੰ ਕਦੇ ਕੋਈ ਖਤਰਾ ਨਹੀਂ ਹੁੰਦਾ, ਹਰੇਕ ਧਰਮ ਦੇ ਕਰਮ ਕਾਂਡ ਨੂੰ ਖਤਰਾ ਹੁੰਦਾ ਹੈ।
ਉਹ ਕਿਹੜੇ?
ਹਰ ਧਰਮ ਦਾ ਜੋ ਵੀ ਕਰਮ ਕਾਂਡ ਹੈ। ਕਿਵੇਂ? ਕਾਜੀ ਕੂੜ ਬੋਲ ਮਲ ਖਾਏ। ਕਾਜੀ ਕੌਣ ਹੈ? ਪੁਜਾਰੀ ਹੈ ਨਾ, ਉਹ ਝੂਠ ਮਾਰ ਕੇ ਮੈਲ ਖਾਂਦਾ ਤੇ ਖਤਰਾ ਹੈ ਨਾ ਉਹਦੀ ਮੈਲ ਨੂੰ ਖਾਣ ਨੂੰ। ਇਸਲਾਮ ਨੂੰ ਕੋਈ ਖਤਰਾ ਨਹੀਂ, ਇਸਲਾਮ ਤਾਂ ਕਹਿੰਦਾ ਸੱਚ ਬੋਲੋ। ਸੱਚ ਬੋਲਣਾ ਹੈ ਤਾਂ ਤੁਹਾਡਾ ਕਿਰਦਾਰ ਬਣੂਗਾ, ਜੇ ਨਹੀਂ ਬੋਲਣਾ ਤੇ ਤੁਹਾਡਾ ਕਿਰਦਾਰ ਨੀਵਾਂ, ਇਸਲਾਮ ਦਾ ਕੁਝ ਨਹੀਂ ਵਿਗੜਦਾ। ਆਪਣੇ ਹਿੰਦੂ ਤਾਂ ਸਤਿਆਮੇਵ ਜਯਤੇ, ਸੱਤ ਦੀ ਹਮੇਸ਼ਾ ਜਿੱਤ ਹੁੰਦੀ ਹੈ। ਠੀਕ ਹੈ, ਅਸੀਂ ਝੂਠ ਮਾਰੀ ਜਾਈਏ, ਸਤਿਆਮੇਵ ਜਯਤੇ ਨਹੀਂ ਕੁਝ ਘਟਣਾ, ਸਾਡਾ ਘਟ ਜਾਣਾ ਕਿਉਂਕਿ ਅਸੀਂ ਝੂਠ ਮਾਰਿਆ। ਬਾਬਾ ਨਾਨਕ ਕੀ ਕਹਿੰਦਾ? ਕਿ ਸਚਿਆਰਾ ਹੋਵੀਐ ਕਿ ਕੂੜਾ ਟੁੱਟੇ ਪਾਲ। ਸਚਿਆਰਾ ਕਿਵੇਂ ਹੋਣਾ, ਕੂੜ ਦੀ ਕੰਧ ਕਿਵੇਂ ਭੰਨਣੀ ਆ? ਤੁਹਾਡੇ ਤੇ ਸਵਾਲ ਕਰਤਾ। ਜੇ ਤਾਂ ਤੁਸੀਂ ਉਹਨੂੰ ਸਮਝ ਗਏ ਵੀ ਸਚਿਆਰਾ ਕੀ ਚੀਜ਼ ਹੈ ਤੇ ਕਿਵੇਂ ਹੋਣਾ, ਕੂੜ ਦੀ ਕੰਧ ਕੀ ਹੈ ਤੇ ਉਹਨੂੰ ਕਿਵੇਂ ਭੰਨਣਾ ਹੈ, ਤਾਂ ਤੁਸੀਂ ਤੁਹਾਡੀ ਪ੍ਰਾਪਤੀ ਹੈ, ਤੁਹਾਡੀ ਮੁਕਤੀ ਹੈ। ਨਹੀਂ ਪਤਾ ਤੇ ਇਸ ਲਾਈਨ ਨੂੰ ਕੁਝ ਨਹੀਂ ਹੋਣਾ, ਪਤਨ ਆਪਦਾ। ਬਾਬੇ ਨਾਨਕ ਦੀ ਬਾਣੀ ਦਾ ਪਤਨ ਨਹੀਂ, ਬੰਦੇ ਦਾ ਪਤਨ ਹੈ।
ਭਗਵੰਤ ਮਾਨ ਦਾ ਅਸਰ ਹੋਇਆ ਜਦੋਂ ਤੋਂ ਮੁੱਖ ਮੰਤਰੀ ਬਣੇ ਨੇ, ਲੋਕਾਂ ਦੇ ਦਿਲਾਂ 'ਚ ਛਾਏ ਹੋਏ ਆ ਤੁਹਾਨੂੰ ਲੱਗਦਾ?
ਨਹੀਂ, ਅਜੇ ਤੱਕ ਉਹਨੇ ਨਿੱਜੀ ਰੂਪ ਦੇ ਵਿੱਚ ਭ੍ਰਸ਼ਟਾਚਾਰ ਨਹੀਂ ਕੀਤਾ, ਜਿਵੇਂ ਦੂਜੇ ਦੇ ਸਾਰੇ ਦੋਸ਼ ਲੱਗਦੇ ਆ ਨਾ, ਪਰ ਟੀਚਰ ਤੇ ਵਿਅੰਗ ਨੂੰ ਉਹਨੇ ਬੜਾ ਵੱਡਾ ਸਹਾਰਾ ਬਣਾ ਰੱਖਿਆ।
ਵਧੀਆ ਗੱਲ ਨਹੀਂ ਉਹ?
ਬਹੁਤਾ ਵਿਅੰਗ ਚੰਗਾ ਨਹੀਂ ਹੁੰਦਾ।
ਉਹ ਕਿਉਂ?
ਜੇ ਮਰਾਸੀਆਂ ਦੀਆਂ ਟੀਚਰਾਂ ਨਾਲ ਪਿੰਡ ਦਾ ਵਿਗੜਿਆ ਬੰਦਾ ਸੁਧਰ ਜੇ ਤੇ ਪਿੰਡ 'ਚ ਕੋਈ ਬਦਮਾਸ਼ੀ ਨਾ ਹੋਵੇ। ਮਰਾਸੀ ਤੋਂ ਬਾਅਦ ਤਾਂ ਕੋਈ ਟੀਚਰ ਨਹੀਂ ਕਰਦਾ ਹੁੰਦਾ, ਠੀਕ ਹੈ ਨਾ। ਵਿਅੰਗ ਕਸੀ ਜਾਣਾ ਰਾਜਨੀਤਿਕ ਬੰਦੇ ਵਾਸਤੇ ਵਿਅੰਗ ਕਦੇ ਕਦਾਈ ਹੋ ਸਕਦਾ, ਬੀਰਬਲ ਦਾ ਰੋਲ ਹੋ ਸਕਦਾ ਵਿਅੰਗ 'ਚ, ਪਰ ਅਕਬਰ ਬਣਨਾ ਪੈਂਦਾ। ਅਕਬਰ ਕਿਸੇ ਕਿਸੇ ਨੂੰ ਟੀਚਰ ਨਹੀਂ ਕਰਦਾ, ਬੀਰਬਲ ਕਰੀ ਜਾਂਦਾ ਸੀ, ਕਰੀ ਜਾਵੇ। ਹੈਂ, ਟੀਚਰ ਵੀ ਕਾਹਦੀ ਕਿ ਬੀਰਬਲ ਵੀ ਇਹ ਦੱਸ ਵੀ ਦਿੱਲੀ 'ਚ ਕਿੰਨੇ ਕਬੂਤਰ ਹੈ? ਆਂਹਦਾ ਮਹਾਰਾਜ 15,000। ਅਗੇ ਜੇ ਵੱਧ ਹੋਏ, ਜੇ ਗਿਣਤੀ ਕਰੇ ਤਾਂ ਵੱਧ ਹੋਏ, ਆਂਹਦਾ ਮਹਿਮਾਨ ਆਏ ਹੋਣਗੇ। ਆਂਹਦਾ ਅੱਛਾ। ਆਂਹਦਾ ਜੇ ਘੱਟ ਹੋਏ ਤਾਂ ਮਿਲਣ ਗਏ ਹੋਣਗੇ। ਕਬੂਤਰ 15,000 ਹੈ। ਇਹੋ ਜਿਹੇ ਟੀਚਰਾਂ ਸੀ। ਇਹ ਬੀਰਬਲ ਕਰ ਸਕਦਾ ਸੀ, ਅਕਬਰ ਨਹੀਂ ਕਰਦਾ ਸੀ, ਠੀਕ ਹੈ ਨਾ।
ਫਿਰ ਇਹਦਾ ਆਪਸ 'ਚ ਕਰੀ ਜਾਂਦੇ ਬਿਕਰਮ ਮਜੀਠੀਆ, ਭਗਵੰਤ ਮਾਨ, ਇਹਨਾਂ ਦੀ ਚੱਲਦਾ ਹੀ ਇਹ ਕੁਛ ਪਿਆ।
ਨਹੀਂ, ਇਹ ਫਿਰ ਇਹ ਟੀਚਰਬਾਜ਼ ਹੈ ਨਾ। ਨਹੀਂ, ਇਹ ਟੀਚਰ ਨਹੀਂ, ਇਹਨਾਂ ਨੂੰ ਪਤਾ ਹੈ ਇੱਕ ਦੂਜੇ ਦੇ ਸਿਆਸੀ ਬੰਦੇ ਇੱਕ ਦੂਜੇ ਦੇ ਪੱਕੇ ਸਾਢੂ ਨੇ।
ਜਦੋਂ ਭਗਵੰਤ ਮਾਨ ਦੀ ਬੇਟੀ ਦਾ ਵੀਡੀਓ ਆਇਆ ਉਦੋਂ ਮਜੀਠੀਏ ਨੇ ਕਿਹਾ ਕਿ ਮੈਂ ਤੁਹਾਡਾ ਮਾਮਾ ਪੁੱਤ ਆ।
ਹਾਂ ਬਿਲਕੁਲ ਠੀਕ ਹੈ।
ਹੁਣ ਜਦੋਂ ਸੁੱਚੇ ਲੰਗਾਹ ਦਾ ਮੁੰਡਾ ਫੜਿਆ ਗਿਆ ਚਿੱਟੇ ਨਾਲ, ਭਗਵੰਤ ਮਾਨ ਨੇ ਕਿਹਾ ਹੁਣ ਬਣ ਮਾਮਾ ਉਹਦਾ।
ਹਾਂ, ਮੈਂ ਹੁਣ ਬਣਨਾ। ਇਹ ਸਾਰੇ ਪੱਕੇ ਸਾਢੂ ਨੇ ਇੱਕ ਦੂਜੇ ਦੇ, ਇੱਕ ਦੂਜੇ ਦੇ ਵਿਰੋਧੀ ਨਹੀਂ ਹਨ ਇਹ।
ਇਹ ਸਾਂਢੂ ਹੈ ਪੱਕੇ,
ਪੱਕੇ, ਇਹਨਾਂ ਦਾ ਵਿਰੋਧ ਨਹੀਂ, ਵਿਰੋਧ ਇਹਨਾਂ ਦਾ ਇਹ ਆ ਕਿ ਆਪਣੇ ਚੋਂ ਹਾਰੇ ਨਾ ਕੋਈ। ਮੈਂ ਤਾਂ ਇਹ ਗੱਲ ਬੜੀ ਸੈਟਿੰਗਾਂ ਇਹੋ ਜਿਹੀਆਂ ਚੱਲਦੀਆਂ ਕਿ ਆਪਾਂ ਸੁਣ ਵੀ ਨਹੀਂ ਸਕਦੇ ਵੀ ਇਹੋ ਜਿਹੀ ਸੈਟਿੰਗ ਵੀ ਹੋ ਸਕਦੀ ਆ।
ਇਹ ਸੈਟਿੰਗਾਂ ਚੱਲਦੀਆਂ।
ਹਰ ਵਿਆਹ 'ਚ ਇਕੱਠੇ, ਮਰਨੇ ਪਰਨੇ ਤੇ ਇਕੱਠੇ, ਇਹਨਾਂ ਨੂੰ ਭੰਗੜੇ ਪੈਂਦੇ ਵੇਖੋ।
ਸਾਰੇ ਸਿਆਸਤਦਾਨਾਂ ਨੂੰ। ਮੈਂ ਤਾਂ ਨੰਗੀ ਚਿੱਟੀ ਗੱਲ ਕਰਦਾ, ਕਿਸੇ ਬੰਦੇ ਨੂੰ ਪੰਜਾਬ ਦਾ ਸਿਆਸਤਦਾਨ ਕੱਢ ਲਓ, ਸਾਰੇ ਇਕੱਠੇ ਨੇ, ਇੱਕ ਦੂਜੇ ਦੀਆਂ ਰਿਸ਼ਤੇਦਾਰੀਆਂ ਸਾਂਝੀਆਂ, ਇੱਕ ਦੂਜੇ ਦੇ ਸਾਢੂ ਨੇ, ਇੱਕ ਦੂਜੇ ਦੇ ਨਣਦੋਈਏ ਨੇ, ਇੱਕ ਦੂਜੇ ਦੇ ਭਣੋਈਏ ਨੇ।
ਸਿਮਰਨਜੀਤ ਮਾਨ ਤੇ ਕੈਪਟਨ ਅਮਰਿੰਦਰ ਸਿੰਘ ਮੇਰੇ ਖਿਆਲ ਸਾਂਢੂ ਆ ਆਪਸ।
ਪੱਕੇ ਸਾਡੂ, ਜਿਉਂਦੇ ਰਹੋ, ਹੈ ਨਾ। ਕੈਪਟਨ ਦਾ ਮੁੰਡਾ ਤੇ ਹਰਚਰਨ ਸਿੰਘ ਬਰਾੜ ਦਾ ਪੋਤਾ ਸਾਡੂ।
ਅੱਛਾ,
ਹਾਂਜੀ, ਕੈਰੋਂ ਦੀ ਲੜਕੀ, ਕੈਰੋਂ ਦੇ ਘਰਾਂ ਦੀ ਭਤੀਜੀ ਬਰਾੜ ਸਾਹਿਬ ਦੇ ਘਰੇ ਬੀਬੀ ਰਾਣੋ। ਬਾਦਲ ਸਾਹਿਬ ਦਾ ਰਿਸ਼ਤਾ ਮਜੀਠੀਏ ਕਹਿੰਦੇ ਹੈ ਕਿ ਨਹੀਂ? ਕੈਰੋਂ ਕੇ ਪਰਿਵਾਰ ਚ ਮਜੀਠੀਏ ਕੇ ਰਿਸ਼ਤਾ, ਬਾਦਲ ਕੇ ਪਰਿਵਾਰ ਚ, ਜਿੰਨੇ ਮਰਜ਼ੀ ਕੱਢ ਲਓ, ਇਹਨਾਂ ਨੇ ਨੰਗ ਪੁੱਤ ਨਾਲ ਰਿਸ਼ਤਾ ਥੋੜਾ ਪਾਉਣਾ। ਆ ਮਹਾਰਾਜ ਤਾਂ ਕਿਸੇ ਜਾ ਕੇ, ਰੱਬ ਥੋੜਾ ਭਲਾ ਕਰੇ, ਯੂਪੀ ਜਾ ਕੇ ਰਿਸ਼ਤਾ ਕਰੇ ਹੁੰਦੇ ਆ, ਪਹਾੜ ਦੇ ਪਹਾੜੀ ਰਾਜੇ ਨਾਲ ਕਰਦੇ, ਨਾ ਉਹਨਾਂ ਨਾਲ ਧਰਮ ਸਾਂਝਾ ਨਾ ਕਰਮ ਸਾਂਝਾ। ਹਾਂ, ਕੋਈ ਕਰਮ ਸਾਂਝਾ ਹੋ ਸਕਦਾ, ਕਰਮ ਨਹੀਂ।
ਇਹ ਕੀ ਦੇਖਦੇ ਆ ਫਿਰ?
ਚੌਧਰ।
ਆਮ ਬੰਦੇ ਦੇ ਨਹੀਂ ਕਰਦੇ ਹੈ।
ਆਮ ਬੰਦੇ ਨਾਲ ਇਹਨਾਂ ਦਾ ਕੋਈ ਸੰਬੰਧ ਹੀ ਨਹੀਂ। ਇਹ ਤਾਂ ਆਪਾਂ ਹੀ ਕਹਿੰਦੇ ਆ ਵੀ ਸਾਡੇ ਮਹਾਰਾਜ ਸਾਹਿਬ ਬਹਾਦਰ ਨੇ।
ਤੇ ਬੰਦੇ ਲੋਕ ਕਿਉਂ ਲਟੇ ਫਿਰਦੇ ਆ ਮੂਹਰੇ?
ਉਹਨਾਂ ਦੀ ਚੇਤਨਾ ਹੈ ਨਹੀਂ। ਜਦੋਂ ਚੇਤਨਾ ਹੋਈ ਫਿਰ।
ਅਜੇ ਵੀ ਮਹਾਰਾਣੀ ਮਹਾਰਾਜਾ ਸਾਹਿਬ ਹੀ ਕਹਿ ਕੇ ਬੁਲਾਉਂਦੇ ਆ।
ਵੇਖੋ, ਹਾਂ, ਤੁਸੀਂ ਇਹ ਤਾਂ ਥੋੜਾ ਹੈ, ਜੇ ਤੁਸੀਂ ਸਾਬੋ ਕੀ ਤਲਵੰਡੀ ਜਾਓ, ਸਾਬੋ ਕੀ ਤਲਵੰਡੀ, ਉੱਥੇ ਸਾਡੇ ਬਰਾੜਾਂ ਦੇ ਬਾਈਆ ਵੱਜਦਾ, ਸਿੱਧੂ ਬਰਾੜ। ਉੱਧਰ ਇਹਨਾਂ ਦਾ ਰਿਸ਼ਤਾ ਪੈਂਦਾ, ਕਿਉਂਕਿ ਪਿੱਛੋਂ ਤਾਂ ਉੱਥੋਂ ਹੀ ਆਏ ਬਾਬੇ ਆਲੇ ਹੋਰੀ। ਕਿਸੇ ਬੰਦੇ ਨੇ ਇਹਨਾਂ ਨੂੰ ਮੁੱਖ ਮੰਤਰੀ ਕਹਿਤਾ ਵੀ ਮੁੱਖ ਮੰਤਰੀ ਸਾਹਿਬ, ਨਾਲ ਦਾ ਬੰਦਾ ਕਹਿੰਦਾ ਓਏ ਨਲਾਇਕਾ, ਮੁੱਖ ਮੰਤਰੀ ਕੀ ਚੀਜ਼ ਹੈ, ਉਹ ਆਪਣਾ ਮਹਾਰਾਜਾ ਸਾਹਿਬ ਹੈ। ਮੁੱਖ ਮੰਤਰੀ ਤਾਂ ਤੇ ਪੈਰਾਂ 'ਚ ਬੈਠੂਗਾ। ਲੋਕੀ ਤਾਂ ਉਹਨਾਂ ਨੂੰ ਮਹਾਰਾਜ ਸਾਹਿਬ ਕਹਿੰਦੇ ਆ। ਆਪਣੇ ਮਾਲਵੇ ਦੇ ਗੱਲ, ਮੇਰਾ ਨਾਲ ਦੀ ਮਾਲਵੇ ਦੇ ਨਾਲ ਮੇਰਾ ਪਿੰਡ ਹੈ, ਉਧਰ ਸਾਰੀਆਂ ਰਿਸ਼ਤੇਦਾਰੀਆਂ, ਲੋਕ ਇਹੀ ਕੁਝ ਕਹਿੰਦੇ ਆ।
ਡੇਰੇ ਦੇ ਵੋਟ ਦਾ ਫਰਕ ਪਊਗਾ ਰਾਮ ਰਹੀਮ ਵਾਲੇ ਦਾ?
ਹਾਂ, ਡੇਰਾ ਬੜਾ ਵੱਡਾ ਹੈ। ਇੱਕ ਵਾਰੀ ਅਕਾਲੀ ਦਲ ਦੇ 27 MLA ਹਰਾਤੇ ਸੀ ਉਹਨੇ।
ਐਤਕੀ ਕੀ ਬਣੂ?
ਐਤਕੀ ਵਿਚਾਲੇ ਵਿਚਾਲੇ ਫਿਰਦਾ, ਕਿਉਂ ਵਿਰੋਧ ਵੀ ਨਹੀਂ ਹੈ, ਸੋਧ ਵੀ ਨਹੀਂ ਹੈ, ਪਰ ਉਹਦਾ ਲੋਕੀ ਮੱਥਾ ਟੇਕਦੇ ਆ।
ਨਹੀਂ, ਰਾਮ ਰਹੀਮ ਪਾਵਰਫੁਲ ਅੰਦਰ ਬਹਿ ਕੇ ਵੀ।
ਉਹ ਐ ਨਾ ਵੀ ਸਾਡੇ ਇਲਾਕੇ 'ਚ ਇਹ ਕਿਹਾ ਜਾਂਦਾ ਵੀ ਬਾਬੇ ਨੇ ਸਾਰਾ ਕਲਯੁਗ ਆਪਦੇ ਸਿਰ 'ਚ ਲੈ ਰੱਖਿਆ, ਜੇ ਬਾਬਾ ਕਲਯੁਗ ਨਾ ਸਿਰ 'ਚ ਲੈ ਕੇ ਅੰਦਰ ਜਾਵੇ ਤੇ ਸਾਰੀ ਦੁਨੀਆ ਤਬਾਹ ਹੋ ਜੇ। ਅੱਜ ਵੀ ਕਹਿੰਦੇ ਆ ਸਾਡੇ ਪਿੰਡਾਂ ਦੇ ਲੋਕ।
ਇਹ ਕੌਣ ਕਹਿੰਦਾ?
ਮੈਂ ਜ਼ਿਲ੍ਹਾ ਸਰਸੇ ਦਾ ਰਹਿਣ ਵਾਲਾ, ਮੈਨੂੰ ਪਤਾ ਜਦੋਂ ਕਿਸੇ ਨਾਲ ਗੱਲ ਕਰੀ ਕਿ ਨਹੀਂ ਨਹੀਂ ਭਾਈ ਤੂੰ ਹੋਵੇਂਗਾ ਚਾਰ ਅੱਖਰ ਪੜ੍ਹਿਆ ਹੋਵੇਂਗਾ, ਸਾਨੂੰ ਪਤਾ ਹੈ ਨਾ ਬਾਬਾ ਕੀ ਚੀਜ਼ ਹੈ।
ਨਹੀਂ, ਉਹ ਜੇ ਉਹ ਜੇਲ੍ਹ ਜਾਣ ਦਾ ਉਹਨਾਂ ਨੇ ਕੀ ਮੰਨਿਆ ਵੀ ਬਾਬਾ
ਆ ਤੇ ਕਲਯੁਗ ਆਪਦੇ ਸਿਰ 'ਚ ਲੈ ਕੇ ਬਹਿ ਗਿਆ, ਹੁਣ ਤੁਸੀਂ ਹਿਸਾਬ ਲਾਓ, ਬਸ ਕਰੀ ਜਾਂਦਾ, ਨਹੀਂ ਤਾਂ ਕਲਯੁਗ ਨੇ ਸਾਨੂੰ ਤਬਾਹ ਕਰ ਦੇਣਾ ਸੀ।
ਉਧਾਰ ਕਰੂਗਾ ਲੋਕਾਂ ਦਾ? ਉਹ ਬਾਬੇ ਨੇ ਆਪਦੇ ਤੇ ਲੈ ਲਈ।
ਆਪਦੇ ਤੇ ਲੈ ਲਿਆ। ਹੋਰ ਵੇਖੋ ਕਲਯੁਗ ਦੀ, ਹੋਰ ਵੇਖੋ, ਕਲਯੁਗ ਸਾਲਾ ਇੰਗਲੈਂਡ 'ਚ ਨਹੀਂ ਜਾਂਦਾ, ਅਮਰੀਕਾ 'ਚ ਨਹੀਂ ਜਾਂਦਾ, ਰੂਸ 'ਚ ਨਹੀਂ ਜਾਂਦਾ, ਅਫਗਾਨਿਸਤਾਨ 'ਚ ਨਹੀਂ ਜਾਂਦਾ, ਆਉਂਦਾ ਆਪਣੇ ਹੀ ਹੈ।
ਜਿਵੇਂ ਸਾਡਾ ਫੁੱਫੜ ਲੱਗਦਾ ਹੁੰਦਾ ਇਹਨਾਂ ਦਾ। ਕਲਯੁਗ ਜਦੋਂ ਆਊ ਹਿੰਦੁਸਤਾਨ 'ਚ ਹੀ ਆਊ, ਇੰਗਲੈਂਡ 'ਚ ਕਦੇ ਗਿਆ?
ਬਾਰਡਰ ਨਹੀਂ ਟੱਪਦਾ।
ਹਾਂ, ਬਾਰਡਰ ਟੱਪ ਹੀ ਨਹੀਂ ਸਕਦਾ। ਉਹਨਾਂ ਨੇ ਚਾਰ ਮਾਰਨੇ ਛੱਤਰ ਇਹਨਾਂ ਦੇ ਕਲਯੁਗ ਦੇ। ਆਪਣਾ ਫੁੱਫੜ ਬਣ ਕੇ ਨੱਚਦਾ। ਇਹ ਪੀੜ੍ਹੀ ਨਹੀਂ, ਯੁੱਗਾਂ ਤੋਂ, ਯੁੱਗਾਂ ਤੋਂ ਮਾਨਸਿਕਤਾ ਤੇ ਇੱਥੇ ਖੜੀ ਹੈ ਬਹੁ ਗਿਣਤੀ ਦੀ।
ਪੀੜ੍ਹੀਆਂ ਤੋਂ ਐਂ ਚੱਲੀ ਜਾਂਦਾ, ਯੁੱਗਾਂ ਤੋਂ ਐਂ ਰਹੂਗਾ।
ਜਿਹੜੇ ਚੇਤਨਾ ਵਾਲੇ ਬੰਦੇ ਨੇ ਉਹਨੂੰ ਆਖਣਗੇ ਸਾਰੇ ਨਲਾਇਕ ਨੇ, ਇਹ ਨਾਸਤਿਕ ਨੇ, ਕਿਸੇ ਗੁਰੂ ਦੇ ਨਹੀਂ, ਕਿਸੇ ਪੀਰ ਦੇ ਨਹੀਂ, ਇਹ ਕੋਈ ਬੰਦੇ ਨੇ, ਇਹ ਧਰਤੀ ਤੇ ਕਿਹੜੇ ਕੰਮਾਂ ਨੂੰ ਆਏ ਨੇ, ਇਹਨਾਂ ਦੇ ਛੱਤਰ ਫੇਰੋ, ਇਹਨਾਂ ਦੇ ਕੋਹੜ ਚੱਲਣਾ ਚਾਹੀਦਾ।
ਛਿੱਤਰ ਫੇਰੋ ਇਹਨਾਂ ਦੇ।
ਇਹੀ ਸ਼ਬਦ ਬੋਲ ਦਿੰਦੇ ਨੇ।
ਲੋਕ ਤੁਹਾਡਾ ਵੀ ਕਹਿੰਦੇ, ਕਹਿੰਦੇ ਬਾਪੂ ਬਲਕੌਰ ਸਿੰਘ ਨੂੰ ਸਿਰੇ ਚੜਾਇਆ, ਇਹਨਾਂ ਦੀਆਂ ਇੰਟਰਵਿਊਆਂ ਕਿਉਂ ਲੈਂਦੇ?
ਚੜਾਇਆ ਕਿ ਲਾਲ ਪੱਗ ਬੰਨੀ ਫਿਰਦਾ, ਜਦੋਂ ਕਰਨਗੇ ਲਾਲ, ਇਹ ਦੱਸੋ ਵੀ ਲਾਲ ਵੀ ਤਾਂ ਰੰਗ ਹੈ,
ਅੱਜ ਤਾਂ ਗੁਲਾਬੀ ਬੰਨੀ ਹੈ ਸੁੱਖ ਨਾਲ ਤੁਸੀਂ।
ਤੇ ਵਿਚਾਰੇ ਘੱਟ ਲਾਲ ਹੈ, ਹੈ ਤਾਂ ਲਾਲੀ ਦਾ ਭਾਵ ਹੀ ਇਹਦੇ ਵਿੱਚ ਹੀ। ਮੈਨੂੰ ਤੁਸੀਂ ਚਿੱਟੀ ਪੱਗ ਦੇ ਦਿਓ, ਮੈਂ ਤਾਂ ਉਹ ਵੀ ਬੰਨ ਲੈਣਾ, ਠੀਕ ਹੈ ਨਾ।
ਹਾਂ,
ਮੈਨੂੰ ਤੁਸੀਂ ਨੀਲੀ ਲਿਆ ਦਿਓ, ਮੈਂ ਉਹ ਵੀ ਬੰਨ ਲੈਣਾ। ਕਮਾਲ ਦੀ ਗੱਲ ਹੈ ਕਿ ਸਾਰੀਆਂ ਪੱਗਾਂ ਮੈਂ ਵੀ ਖਰੀਦ।
ਅਕਾਲੀਆਂ ਵਾਲੀ। ਨੀਲੇ 'ਚ ਵੀ ਫਰਕ ਹੈ, ਕਹਿੰਦੇ ਇੱਕ ਟੌਹੜੇ ਵਾਲਾ ਨੀਲਾ ਵੱਖਰਾ ਹੈ, ਬਾਦਲ ਵਾਲਾ ਨੀਲਾ ਵੱਖਰਾ ਹੈ।
ਹਾਂ, ਵੱਖਰ ਵੱਖਰਾ ਹੈ, ਨੀਲੇ ਵੀ ਵੱਖਰੋ ਵੱਖਰੀ ਹੈ ਵਾਕਈ। ਉਹ ਕਿਉਂਕਿ ਬਾਦਲ ਵਾਲੇ ਨੀਲੇ 'ਚ ਪੈਸਾ ਵੱਧ ਸੀ, ਇਸ ਕਰਕੇ ਜ਼ਿਆਦਾ ਨੀਲਾ, ਟੌਹੜੇ ਵਾਲੇ ਨੀਲਾ ਫਿੱਕਾ ਪੈ ਗਿਆ, ਉਹ ਅਸਮਾਨੀ ਨੀਲਾ ਰਹਿ ਗਿਆ ਕਿਉਂਕਿ ਚੌਧਰਾਂ ਕੋਲੇ ਆਈ। ਫਿਰ ਜੇ ਚੌਧਰ ਆਈ ਤੇ ਉਹਦੇ ਰੰਗ ਵੀ ਪੂਰਾ।
ਪੱਗਾਂ ਵਾਲੀ ਦੁਕਾਨ ਤੇ ਪੱਗ ਲੈਣ ਜਾਓ, ਕਹੋ ਨੀਲਾ ਦੇ ਦਿਓ, ਪੁੱਛਦੇ ਆ ਕਿਹੜਾ ਨੀਲਾ, ਟੌਹੜੇ ਵਾਲਾ ਨੀਲਾ ਕਿ ਬਾਦਲ ਵਾਲਾ ਨੀਲਾ?
ਕਿਹਾ ਕਿਹੜਾ ਨੀਲਾ ਬਾਕਾਇਦਾ ਕਹਿੰਦੇ ਆ। ਅੱਜ ਜੇ ਚਿੱਟੀ ਬੰਨਣੀ ਆਖਣਗੇ ਕਾਂਗਰਸ ਵਾਲਾ, ਕਾਂਗਰਸ ਦਾ ਤੇ ਚਿੱਟੇ ਰੰਗ ਦਾ ਕੀ ਕੰਮ ਹੈ, ਪਤਾ ਤਾਂ ਲੱਗਿਆ।
ਹਾਂ, ਹੁਣ ਤੀਜਾ ਵੀ ਪੂਰਾ ਚੱਲਦਾ, ਬਸੰਤੀ।
ਹਾਂ, ਬਸੰਤੀ ਚੱਲਣ ਲੱਗ ਗਿਆ, ਰੰਗ ਦੇ ਬਸੰਤੀ ਚੋਲਾ, ਗਲ 'ਚ ਪਾ ਲਿਆ ਝੋਲਾ, ਰੰਗ ਦੇ ਬਸੰਤੀ ਚੋਲਾ, ਫੀਮ ਖਾ ਲਈ ਤੋਲਾ, ਬਸ ਕਰੀ ਜਾਂਦੇ ਆ, ਇਹ ਚੱਲੀ ਜਾਂਦੇ ਨੇ।
ਹੁਣ ਸਰਕਾਰ ਦੱਸੋ ਆਖਰ ਚ ਕਿਹਦੀ ਬਣੂਗੀ?
ਦੇਖੋ ਵੀ ਹਾਲ ਦੀ ਘੜੀ ਸਰਕਾਰ ਡੈਡਲਾਈਨ ਨਹੀਂ ਖਿੱਚ ਸਕਦੇ, ਆਪੋ ਆਪਣੇ ਢੰਗ ਨਾਲ ਤਿਕੜਮਬਾਜ਼ੀ ਬੜੀ ਚੱਲ ਰਹੀ ਆ,
ਹੂੰ
ਤਿਕੜਮਬਾਜ਼ੀ।
ਹੂੰ
ਜੇ ਤਾਂ ਸੈਕੂਲਰ ਫੋਰਸਜ ਸਹੀ ਢੰਗ ਨਾਲ, ਸੈਕੂਲਰ ਫੋਰਸ ਦੇ ਕਿਹਾ, ਸਹੀ ਢੰਗ ਨਾਲ ਆਪਣੇ ਮੁੱਦੇ ਨੂੰ ਲੋਕਾਂ ਤੱਕ ਪਹੁੰਚਾਉਣ 'ਚ ਕਾਮਯਾਬ ਰਹੀਆਂ, ਤੇ ਇਹ ਬਹੁਤ ਵੱਡੀ ਇੱਕ ਜਿਹਨੂੰ ਆਪਾਂ ਕਹਿੰਦੇ ਨਾ, ਇਹ ਆਪਣਾ ਦੱਸਣਗੀਆਂ ਵੀ ਅਸੀਂ ਇੱਕ ਤਾਕਤ ਹਾਂ। ਜੇ ਇਹ ਫਿਰਕਾ ਪ੍ਰਸਤੀ ਦੀਆਂ ਫੋਰਸਜ ਆਪਣੇ ਢੰਗ ਨਾਲ ਜਿਹੜਾ ਜਿਵੇਂ ਉਹਨਾਂ ਦਾ ਪ੍ਰਚਾਰ, ਉਹਨਾਂ ਕੋਲ ਮੀਡੀਆ ਚੱਲ ਰਿਹਾ, ਤੇ ਫਿਰ ਉਹਨਾਂ ਦਾ ਪੱਖ ਭਾਰੀ ਹੋ ਸਕਦਾ। ਪਰ ਕੋਈ ਗੱਲ ਨਹੀਂ, ਇੱਥੇ ਕਿੰਨੀ ਔਰੰਗਜ਼ੇਬ ਆਏ, ਕਿੰਨੀ ਨਾਦਰ ਸ਼ਾਹ ਆਏ, ਉਹਨਾਂ ਦਾ ਨਾਮੋ ਨਿਸ਼ਾਨ ਨਹੀਂ ਤੇ ਆਉਂਦਾ।
ਹੂੰ ਉਦੋਂ ਵੋਟਾਂ ਥੋੜੀ ਪੈਂਦੀਆਂ ਸੀ।
ਕੋਈ ਗੱਲ ਨਹੀਂ, ਵੋਟਾਂ ਨਾ ਪੈਣ।
ਤੁਹਾਨੂੰ EVM ਦਾ ਲੱਗਦਾ ਵੀ EVM 'ਚ ਗੜਬੜ ਹੁੰਦੀ ਹੈ?
ਵੇਖੋ ਜਿਹੜੇ ਵੱਡੇ ਵਿਗਿਆਨੀ ਆ, ਇੱਕ ਆਪਣੇ ਲੁਧਿਆਣੇ ਸ਼ਹਿਰ ਦੇ ਬਹੁਤ ਵਿਗਿਆਨੀ ਆ, ਬੜਾ ਖੋਜੀ ਬੰਦਾ ਹੈ। EVM ਉਹ ਸਿੱਧ ਕਰਨ ਦੇ ਵੀ ਇਹਦੇ ਵਿੱਚ ਗੜਬੜ ਹੈਗੀ, ਵੋਟ ਕਿਤੇ, ਹਾਂ, ਵੋਟ ਪਾਉਣੀ ਕਿਸੇ ਨੂੰ, ਜਾਂਦੀ ਕਿਸੇ ਨੂੰ, ਇਹ ਪੱਕੀ ਗੱਲ।
ਹੋ ਜਾਂਦੀ ਹੈ।
ਵੇਖੋ ਨਾ, ਜਿੱਥੇ ਸਭ ਤੋਂ ਵੱਧ ਟੈਕਨੋਲੋਜੀ ਹੈ, ਜਰਮਨੀ 'ਚ ਟੈਕਨੋਲੋਜੀ ਸਭ ਤੋਂ ਵੱਧ ਹੈ, ਜਾਪਾਨ 'ਚ ਸਭ ਤੋਂ ਵੱਧ ਹੈ, ਅਮਰੀਕਾ 'ਚ ਸਭ ਤੋਂ ਵੱਧ ਹੈ, ਉੱਥੇ EVM ਹੈ ਨਹੀਂ। ਆਪਾਂ ਨੂੰ ਬਟਨ ਨਹੀਂ ਦੱਬਣਾ ਆਉਂਦਾ, ਆਪਾਂ ਇਹ EVM ਦੀ ਟੈਕਨੋਲੋਜੀ ਲਈ ਬੈਠੇ ਆ, ਇਹਦਾ ਮਤਲਬ ਕਿਤੇ ਨਾ ਕਿਤੇ ਬੇਈਮਾਨੀ ਆ। ਕਈ ਕਹਿਣਗੇ ਜੀ ਪਤਾ ਨਹੀਂ ਵੋਟ ਹੀ ਇੰਨੇ ਹੋ ਗਏ, ਗਿਣਨੇ ਔਖੇ ਹੋ ਜਾਣੇ, ਇੱਕ ਦਿਨ ਵੱਧ ਲੱਗ ਜੂ। ਕੀ ਫਰਕ ਪੈਂਦਾ ਜੀ? ਕੋਈ ਫਰਕ ਨਹੀਂ ਪੈਂਦਾ। ਇੱਕ ਦਿਨ ਨਾਲ ਕੀ ਕਿਹੜਾ ਪਹਾੜ ਟੁੱਟ ਜਾਣਾ।
ਅੰਮ੍ਰਿਤਪਾਲ ਦੀ ਚਰਚਾ ਸੁਣੀ ਹੈ ਵੀ ਅੰਮ੍ਰਿਤਪਾਲ ਜੇਲ੍ਹ 'ਚ ਬੈਠਾ ਇਲੈਕਸ਼ਨ ਲੜ ਸਕਦਾ?
ਨਹੀਂ, ਜੇਲ੍ਹ 'ਚ ਬੈਠੇ ਸਾਰਿਆਂ ਨੂੰ ਅਧਿਕਾਰ ਹੈ। ਜਿਹੜੇ ਬੰਦੇ ਕਿਸੇ ਵੀ ਜਿਹੜਾ ਬੰਦਾ ਜੇਲ੍ਹ 'ਚ ਲੱਗ ਗਏ ਉਹਨੂੰ ਇਲੈਕਸ਼ਨ ਲੜ ਸਕਦਾ, ਹਰ ਬੰਦੇ ਦਾ ਹੱਕ ਹੈ।
ਸਿੱਖ ਪੋਲਿਟਿਕਸ ਤੇ ਅਸਰ ਪਊਗਾ ਤੁਹਾਨੂੰ ਲੱਗਦਾ?
ਦੇਖੋ, ਇਹ ਅਸਰ ਪਾਉਣ ਵਾਸਤੇ ਸਾਰਾ ਕੁਝ ਕੀਤਾ ਜਾਂਦਾ। ਕਿਹੜੇ ਕਿਹੜੇ ਕਿੱਥੇ ਸੂਰਮੇ ਪੈਦਾ ਕਰਨੇ ਆ, ਕਿੱਥੇ ਦਾੜੀ ਵਾਲੇ ਸੰਤ ਪੈਦਾ ਕਰਨੇ ਆ, ਕਿੱਥੇ ਸਾੜੀ ਵਾਲੇ ਸੰਤ ਪੈਦਾ ਕਰਨੇ ਆ, ਇਹ ਸਾਰੀ ਪੋਲਿਟਿਕਸ ਦਾ ਹਿੱਸਾ ਹੁੰਦੇ ਨੇ।
ਸਾੜੀ ਵਾਲੇ ਸੰਤ ਕੌਣ ਹੈ?
ਬਹੁਤ ਨੇ।
ਰਾਮਦੇਵ
ਵੇਖ ਜਿਉਂਦੇ ਰਹੋ, ਹੈ ਕਿ ਨਹੀਂ?
ਹੈ ਹਾਂ,
ਰਾਮਦੇਵ ਫੱਕੀ ਹੈ, ਬੜੇ ਸੰਤ ਨੇ, ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਲੋਕ ਰਾਜ ਨੂੰ ਪਿੱਛੇ ਲਿਜਾਣ 'ਚ।
ਜਿੰਨੇ ਬਾਬੇ ਅੱਜ ਕੱਲ ਮਸ਼ਹੂਰ ਸੋਸ਼ਲ ਮੀਡੀਆ ਤੇ ਹੋਏ ਆ, ਕਿਸੇ ਵੀ ਧਰਮ ਦੇ ਹੋਣ, ਇਹ ਪੋਲੀਟੀਕਲ ਅਸਰ ਪਾਉਂਦੇ
ਕਿਸੇ ਦੇ ਧਰਮ ਦੇ ਹੋਣ, ਬਾਕਾਇਦਾ ਪਾਉਂਦੇ ਆ। ਤੁਸੀਂ ਹੁਣ ਵੇਖੋ ਵੀ ਹੁਣ ਬਾਬਿਆਂ ਕੋਲੇ ਸਵੇਰੇ ਤੜਕੇ ਤੁਹਾਨੂੰ ਕੋਲੇ ਫੋਟੋ ਆ ਜੂ ਵੀ ਫਲਾਨਾ ਬੰਦਾ ਬਾਬੇ ਕੋਲੇ ਮੱਥਾ ਟੇਕਣ ਵਗ ਗਿਆ, ਤੇ ਬਾਬਾ ਦੋਵੇਂ ਹੱਥ ਉਹਦੇ ਉਹ ਠੱਗ ਦੇ ਸਿਰ ਤੇ ਧਰ ਦਿੰਦਾ।
ਹੂੰ
ਬਾਬਾ ਕਿਸੇ ਬਾਬੇ ਨੇ ਕਿਸੇ ਪੋਲੀਟੀਕਲ ਬੰਦੇ ਨੂੰ ਆਖਿਆ ਵੀ ਭਾਈ ਸਾਹਿਬ ਬਥੇਰਾ ਖਾ ਕੇ ਆ ਗਿਆ, ਜਾਣ ਦੇ ਸਾਨੂੰ, ਨਾ ਖਾਣਾ ਨਾ ਆਖਣ ਵਾਹ ਜੀ ਵਾਹ ਧੰਨ ਹੈ ਜੀ। ਇਹ ਤਾਂ ਆਖਣਗੇ ਪਿਛਲੇ ਯੁੱਗ ਦਾ ਭਗਤੀ ਕਰਕੇ ਆਇਆ, ਇਸ ਕਰਕੇ ਰਾਜ ਭੋਗੂਗਾ। ਤੁਹਾਨੂੰ ਪਿਛਲੇ ਯੁੱਗ ਦੀ ਭਗਤੀ ਦਾ ਸਰਟੀਫਿਕੇਟ ਦਿੰਦੇ ਆ ਬਾਬੇ, ਠੀਕ ਹੈ। ਇਸ ਵੇਲੇ ਤਾਂ ਤੁਹਾਨੂੰ ਸਰਟੀਫਿਕੇਟ ਜਨਮ ਦਾ ਨਹੀਂ ਮਿਲਦਾ, ਕਾਰਪੋਰੇਸ਼ਨ ਤੋਂ ਲੈ ਕੇ ਦਿਖਾ ਦਿਓ, ਇੱਥੇ ਜੰਮੇ ਹੋ ਵੀ ਤੁਹਾਨੂੰ ਸਰਟੀਫਿਕੇਟ ਦੇ ਦਿਓ ਜੀ। ਆਂਹਦੇ ਹੈ ਨਹੀਂ, DC ਦਫ਼ਤਰ ਵਾਕੂ ਆਖਣਗੇ ਹੈ ਨਹੀਂ। ਪਿਛਲੇ 7 ਜਨਮਾਂ ਦਾ ਸਰਟੀਫਾਈਡ ਕਾਪੀ ਬਾਬੇ ਦਿੰਦੇ ਤੁਹਾਨੂੰ,
ਲੈ ਜਾਓ
ਲੈ ਜਾਓ।